ਗੁਰਲੀਨ ਕੌਰ ਨੇ ਜਦੋਂ hashar ਮੂਵੀ ਦੇ ਵਿੱਚ ਇਹ ਰੋਲ ਅਦਾ ਕੀਤਾ ਤਾਂ ਉਸ ਟਾਈਮ ਘਰਦਿਆਂ ਦੇ ਵੱਲੋਂ ਕਿੰਨੀ ਕੁ ਸਪੋਰਟ ਸੀ?
ਉਦੋਂ ਘਰਦਿਆਂ ਦੀ ਸਪੋਰਟ ਨਹੀਂ ਸੀਗੀ, ਅੱਜ ਜ਼ਰੂਰ ਹੈ, ਬਟ ਉਦੋਂ ਬੜਾ ਸਟਰਗਲ ਕਰਨਾ ਪਿਆ। ਤੁਹਾਨੂੰ ਪਤਾ ਜਦੋਂ ਆਪਣੇ ਘਰਾਂ ਦੇ ਵਿੱਚ, ਸਪੈਸ਼ਲੀ ਸਿੱਖ ਫੈਮਿਲੀ ਦੇ ਵਿੱਚ, ਜਦੋਂ ਕੁੜੀਆਂ ਫਿਲਮ ਲਾਈਨ 'ਚ ਜਾਣ ਨੂੰ ਕਹਿੰਦੀਆਂ ਤੇ ਇਹ ਕਹਿੰਦੇ ਵੀ ਤੂੰ ਕਿਹੜੇ ਕੰਮਾਂ ਨੂੰ ਚੱਲੀ ਹੈ, ਕੱਲ੍ਹ ਨੂੰ ਤੇਰਾ ਵਿਆਹ ਨਹੀਂ ਹੋਣਾ, ਕਿਸ ਨੇ ਤੇਰੇ ਨਾਲ ਵਿਆਹ ਨਹੀਂ ਕਰਨਾ ਤੇ ਅਸੀਂ ਤੈਨੂੰ ਬੇਦਖਲ ਕਰ ਦੇਣਾ।
ਜੀ। ਬਿਲਕੁਲ।
ਬੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ, ਬਟ ਉਹ ਬਾਬਾ ਜੀ ਨੇ ਮੇਰੀ ਬਾਂਹ ਫੜ ਕੇ ਰੱਖੀ, ਸੋ ਉਹਨਾਂ ਦੇ ਸਹਾਰੇ ਉਹਨਾਂ ਦਾ ਹੱਥ ਫੜ ਕੇ ਮੈਂ ਤੁਰਦੀ ਗਈ।
ਜੀ।
ਕਿਸੇ ਰਾਹ 'ਤੇ ਤੁਰਦਾ ਤੇ ਉਦੋਂ ਉਹਦੇ ਮਾਂ ਪਿਓ ਨੂੰ ਥੋੜ੍ਹਾ ਜਿਹਾ ਡਰ ਲੱਗਦਾ ਕਿ ਯਾਰ ਪਤਾ ਨਹੀਂ ਸਾਡਾ ਬੱਚਾ ਇਕੱਲਾ ਹੈ, ਕਾਮਯਾਬ ਹੋਏਗਾ ਨਹੀਂ ਹੋਏਗਾ, ਸਪੈਸ਼ਲੀ ਕੁੜੀ ਹੋਵੇ ਤੇ ਉਹੀ ਬੱਚਾ ਜਦੋਂ ਕਾਮਯਾਬ ਹੋ ਜਾਂਦਾ, ਉਹਨੂੰ ਲੋਕ ਜਾਣਨਾ ਸ਼ੁਰੂ ਕਰ ਦਿੰਦੇ ਹੈ, ਉਹਦੇ ਕੋਲ ਸਭ ਕੁਝ ਆਉਣਾ ਸ਼ੁਰੂ ਹੋ ਜਾਂਦਾ, ਤੇ ਫਿਰ ਮਾਂ ਪਿਓ ਨੂੰ ਪ੍ਰਾਊਡ ਤੇ ਹੁੰਦਾ ਹੀ ਹੈ ਨਾ ਵੀ ਸਾਡੀ ਧੀ ਹੈ।
ਬਿਲਕੁਲ। ਹੂੰ।
ਪੈਸੇ ਨਾਲੋਂ ਵੱਧ ਅਹਿਮੀਅਤ ਮੈਂ ਆਪਣੇ ਕਿਰਦਾਰ ਨੂੰ ਦਿੰਦੀ ਹਾਂ, ਆਪਣੇ ਰੋਲ ਨੂੰ ਦਿੰਦੀ ਹਾਂ।
ਬਿਲਕੁਲ।
ਜੇ ਰੋਲ ਵਧੀਆ ਹੋਵੇ ਮੈਂ ਘੱਟ ਵੱਧ ਪੈਸਿਆਂ 'ਚ ਵੀ ਕਰ ਲੈਂਦੀ ਹਾਂ, ਜੇ ਰੋਲ ਵਧੀਆ ਨਾ ਹੋਵੇ ਫਿਰ ਪੈਸੇ ਵਾਲੇ ਕੰਮ ਨਹੀਂ ਕਰਦੀ।
ਜਦੋਂ ਦੁਖੀ ਹੁੰਦੇ ਹੋ ਉਦੋਂ ਕਿਹਦੇ ਕੋਲ ਬਹਿਣਾ ਚਾਹੁੰਦੇ ਹੋ?
ਗੁਰੂ ਗੋਬਿੰਦ ਸਿੰਘ ਜੀ।
ਕਿਵੇਂ ਗੱਲ ਕਰਦੇ ਹੋ?
ਪਾਠ ਕਰਕੇ ਜਾਂ ਇਕੱਲੇ ਬਹਿ ਕੇ ਉਹਨਾਂ ਗੱਲਾਂ ਕਰਦੀ ਹਾਂ, ਉਹਦੇ ਸਾਹਮਣੇ ਰੋਂਦੀ ਹਾਂ ਵੀ ਕਿਉਂ ਮੇਰੀ ਜ਼ਿੰਦਗੀ 'ਚ ਕੀਤਾ, ਜੇ ਮੇਰੇ ਲਈ ਚੰਗਾ ਨਹੀਂ ਸੀਗਾ ਤੇ ਫਿਰ ਕਿਉਂ ਕੀਤਾ। ਕਦੇ ਕਿਸੇ ਤੇ ਡਿਪੈਂਡ ਨਾ ਹੋਇਆ ਕਰੋ, ਸਿਰਫ ਰੱਬ ਦੇ ਹਵਾਲੇ ਕਰ ਦਿਆ ਕਰੋ ਕਿ ਸੱਚੇ ਪਾਤਸ਼ਾਹ ਤੈਨੂੰ ਪਤਾ ਮੈਂ ਕਿੱਦਾਂ ਦੀ ਹਾਂ ਜਾਂ ਤੂੰ ਜਾਣਦਾ ਮੈਂ ਕਿੱਦਾਂ ਦੀ ਹਾਂ।
ਹੂੰ। ਬਿਲਕੁਲ। ਬਿਲਕੁਲ।
ਜੇ ਤੈਨੂੰ ਲੱਗਦਾ ਇਹ ਇਨਸਾਨ ਮੇਰੇ ਲਈ ਠੀਕ ਹੈ ਤੇ ਮੇਰੀ ਲਾਈਫ 'ਚ ਆ ਜਾਵੇ, ਜਾਂ ਜਿੱਦਾਂ ਦਾ ਇਨਸਾਨ ਤੂੰ ਚਾਹੁੰਦਾ ਜਿਹੜਾ ਮੈਨੂੰ ਅੱਗੇ ਜਾ ਕੇ ਖੁਸ਼ੀਆਂ ਦੇਵੇ, ਕਿਉਂਕਿ ਕੁੜੀਆਂ ਨੂੰ ਨਾ ਖੁਸ਼ੀਆਂ ਬੜੀਆਂ ਇੰਪੋਰਟੈਂਟ।
ਬਿਲਕੁਲ।
ਕੁੜੀਆਂ ਪੇਕੇ ਘਰੇ ਤੇ ਜਿਹੜੀ ਜ਼ਿੰਦਗੀ ਜੀ ਲੈਂਦੀਆਂ ਜੀ ਲੈਂਦੀਆਂ, ਉਹਨਾਂ ਦੀ ਜਿਹੜੀ ਨੈਕਸਟ ਲਾਈਫ ਹੁੰਦੀ ਨਾ ਸਹੁਰੇ ਘਰ ਦੀ, ਜੇ ਉਹ ਖੁਸ਼ੀ-ਖੁਸ਼ੀ ਨਹੀਂ ਹੈ ਤੇ ਉਹ ਟੁੱਟ ਜਾਂਦੀ।
ਬਿਲਕੁਲ। ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਸਾਡੇ ਇਸ ਪੋਡਕਾਸਟ ਦੇ ਵਿੱਚ ਜੁੜੇ ਨੇ ਸਾਡੇ ਨਾਲ ਗੁਰਲੀਨ ਕੌਰ, ਜੋ ਕਿ hashar ਮੂਵੀ ਦੇ ਵਿੱਚ ਜਿਨ੍ਹਾਂ ਨੇ ਆਪਣਾ ਰੋਲ ਅਦਾ ਕੀਤਾ। ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਸਭ ਤੋਂ ਪਹਿਲਾਂ ਇਸ ਚੈਨਲ ਦੇ ਉੱਤੇ ਇਹਨਾਂ ਨੂੰ ਜੀ ਆਇਆਂ welcome ਆਖਦੇ ਹਾਂ। ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਗੁੱਡ, ਵਧੀਆ।
ਹਾਂਜੀ ਗੁਰਲੀਨ ਕੌਰ ਜੀ, hashar ਮੂਵੀ ਤੁਹਾਨੂੰ ਕਿਵੇਂ ਮਿਲੀ?
hashar ਫਿਲਮ ਮੈਨੂੰ ਬੜੇ ਸਾਲ ਪਹਿਲਾਂ ਜਿਹੜੇ ਡਾਇਰੈਕਟਰ ਸੀਗੇ ਗੌਰਵ ਤਰੇਨ ਜੀ, ਉਹਨਾਂ ਦਾ ਮੈਨੂੰ ਇੱਕ ਦਿਨ ਬੰਬੇ ਫੋਨ ਆਉਂਦਾ ਕਿ ਗੁਰਲੀਨ ਅਸੀਂ ਫਿਲਮ ਸ਼ੁਰੂ ਕਰਨ ਜਾ ਰਹੇ ਹਾਂ ਤੇ ਮੈਂ ਚਾਹੁੰਦਾ ਇੱਕ ਵਾਰੀ ਤੁਸੀਂ ਉਹਦੀ ਸਟੋਰੀ ਸੁਣੋ।
ਜੀ।
ਤੇ ਮੈਂ ਚੰਡੀਗੜ੍ਹ ਆਈ, ਮੈਂ ਕਹਾਣੀ ਸੁਣੀ, ਉਹਨਾਂ ਨੇ ਮੈਨੂੰ ਦੋਨੋਂ ਰੋਲ ਸੁਣਾਏ ਤੇ ਉਹ ਕਹਿੰਦੇ ਵੀ ਤੂੰ ਕੋਈ ਵੀ ਰੋਲ ਜਿੱਥੇ ਉਂਗਲ ਰੱਖੇਗੀ ਤੂੰ ਰੋਲ ਕਰ ਸਕਦੀ ਹੈ, ਬਟ ਮੈਂ ਪਰਸਨਲੀ ਚਾਹੁੰਦਾ ਤੂੰ ਸ਼ਗਨ ਵਾਲਾ ਰੋਲ ਕਰ, ਕਿਉਂਕਿ ਇਹ ਰੋਲ ਇਹੋ ਜਿਹਾ ਕਿ ਸਦੀਆਂ ਸਦੀਆਂ ਤੱਕ ਤੈਨੂੰ ਲੋਕ ਯਾਦ ਰੱਖਣਗੇ।
ਜੀ। ਤੁਹਾਨੂੰ ਵਧੀਆ ਲੱਗਿਆ ਕਰਕੇ?
ਬਹੁਤ ਵਧੀਆ ਲੱਗਿਆ।
ਦੂਸਰਾ ਰੋਲ ਕਿਹੜਾ ਸੀ ਵੈਸੇ?
ਜਿਹੜਾ ਪ੍ਰੀਤ ਵਾਲੀ ਜਿਹੜਾ ਕਿਰਦਾਰ ਹੈ ਉਹ ਰੋਲ ਸੀਗਾ ਤੇ ਮੈਨੂੰ ਲੱਗਿਆ ਕਿ ਇਹ ਚੈਲੰਜਿੰਗ ਹੈ, ਇਸ ਦੇ ਕਾਫੀ ਸ਼ੇਡਸ ਹੈ ਸ਼ਗਨ ਦੇ, ਪਿਆਰ ਹੈ, ਮੁਹੱਬਤ ਹੈ, ਗੁੱਸਾ ਹੈ, ਜ਼ਿੱਦ ਹੈ, ਈਗੋ ਹੈ।
ਓਕੇ। ਓਕੇ। ਜੀ।
ਸੋ ਇੱਕ ਫਿਲਮ ਦੇ ਵਿੱਚ ਜਦ ਤੁਹਾਨੂੰ ਇੰਨੇ ਸ਼ੇਡਸ ਦਿਖਾਉਣ ਨੂੰ ਮਿਲ ਜਾਣ ਤੇ ਮੈਨੂੰ ਲੱਗਦਾ ਫਿਰ ਤੁਹਾਡੀ ਇੱਕ ਪਰਫਾਰਮੈਂਸ ਪੂਰੀ ਦੀ ਪੂਰੀ ਆ ਜਾਂਦੀ ਹੈ।
ਗੁਰਲੀਨ ਕੌਰ ਨੇ ਜਦੋਂ hashar ਮੂਵੀ ਦੇ ਵਿੱਚ ਇਹ ਰੋਲ ਅਦਾ ਕੀਤਾ ਤਾਂ ਉਸ ਟਾਈਮ ਘਰਦਿਆਂ ਦੇ ਵੱਲੋਂ ਕਿੰਨੀ ਕੁ ਸਪੋਰਟ ਸੀ?
ਉਦੋਂ ਘਰਦਿਆਂ ਦੀ ਸਪੋਰਟ ਨਹੀਂ ਸੀਗੀ, ਅੱਜ ਜ਼ਰੂਰ ਹੈ, ਬਟ ਉਦੋਂ ਬੜਾ ਸਟਰਗਲ ਕਰਨਾ ਪਿਆ। ਤੁਹਾਨੂੰ ਪਤਾ ਜਦੋਂ ਆਪਣੇ ਘਰਾਂ ਦੇ ਵਿੱਚ, ਸਪੈਸ਼ਲੀ ਸਿੱਖ ਫੈਮਿਲੀ ਦੇ ਵਿੱਚ ਜਦੋਂ ਕੁੜੀਆਂ ਫਿਲਮ ਲਾਈਨ 'ਚ ਜਾਣ ਨੂੰ ਕਹਿੰਦੀਆਂ ਤੇ ਇਹ ਕਹਿੰਦੇ ਵੀ ਤੂੰ ਕਿਹੜੇ ਕੰਮਾਂ ਨੂੰ ਚੱਲੀ ਹੈ, ਕੱਲ੍ਹ ਨੂੰ ਤੇਰਾ ਵਿਆਹ ਨਹੀਂ ਹੋਣਾ, ਕਿਸ ਨੇ ਤੇਰੇ ਨਾਲ ਵਿਆਹ ਨਹੀਂ ਕਰਨਾ ਤੇ ਅਸੀਂ ਤੈਨੂੰ ਬੇਦਖਲ ਕਰ ਦੇਣਾ।
ਜੀ। ਬਿਲਕੁਲ।
ਬੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ, ਬਟ ਉਹ ਬਾਬਾ ਜੀ ਨੇ ਮੇਰੀ ਬਾਂਹ ਫੜ ਕੇ ਰੱਖੀ, ਸੋ ਉਹਨਾਂ ਦੇ ਸਹਾਰੇ ਉਹਨਾਂ ਦਾ ਹੱਥ ਫੜ ਕੇ ਮੈਂ ਤੁਰਦੀ ਗਈ।
ਜੀ। ਤੁਸੀਂ ਵਿਆਹ ਦੀ ਗੱਲ ਕੀਤੀ, ਘਰਦਿਆਂ ਨੇ ਮਜਬੂਰ ਨਹੀਂ ਕੀਤਾ ਕਦੇ ਵਿਆਹ ਨੂੰ?
ਆਲਵੇਜ਼, ਹੁਣ ਵੀ ਕਰਦੇ, ਆਲਵੇਜ਼ ਕਰਦੇ ਆ, ਵਿਆਹ ਕਰੋ, ਚੰਗਾ ਮੁੰਡਾ ਦੇਖ ਲਾ, ਬਾਹਰ ਨਿਕਲ ਜਾ, ਅਮਰੀਕਾ ਚਲ ਜਾ, ਇੱਧਰ ਚਲ ਜਾ, ਉੱਧਰ ਚਲ ਜਾ।
ਜੀ।
ਸੋ ਇਹ ਤਾਂ ਚੀਜ਼ਾਂ ਕਹਿੰਦੇ ਨਾ, ਵਿਆਹ ਤੇ ਉਦੋਂ ਹੀ ਹੋਣਾ ਜਦੋਂ ਤੁਹਾਡੇ ਸੰਜੋਗ ਖੁੱਲ੍ਹਣੇ ਆ। ਸੋ ਜਦੋਂ ਸੰਜੋਗ ਖੁੱਲ੍ਹਣੇ ਤੇ ਰਾਤੋਂ ਰਾਤ ਪਤਾ ਵੀ ਨਹੀਂ ਚੱਲਣਾ, ਅਗਲੇ ਦਿਨ ਚੁੰਨੀ ਚੜਾ ਕੇ ਵੀ ਲੈ ਜਾਣਾ ਉਹਨਾਂ ਨੇ।
ਜੀ ਬਿਲਕੁਲ। ਜੀ।
ਕਈ ਵਾਰੀ ਅਸੀਂ ਬਹੁਤ ਕੁੜੀਆਂ ਜਿਹੜੀਆਂ ਮੇਰੇ ਕੋਲ ਆਉਂਦੀਆਂ, ਮੇਰੀਆਂ ਕਲਾਇੰਟਸ ਹੈ, ਬੜੀਆਂ ਬੜੀਆਂ ਉਮਰਾਂ ਹੋ ਗਈਆਂ, ਉਹਨਾਂ ਦੇ ਵਿਆਹ ਨਹੀਂ ਹੋਏ ਆ, ਤੇ ਮੈਂ ਆਲਵੇਜ਼ ਕਹਿੰਦੀ ਹੁੰਦੀ ਹਾਂ, ਉਹ ਕਹਿੰਦੇ ਕਿ ਦੀਦੀ ਅਸੀਂ ਡਿਪਰੈਸ਼ਨ 'ਚ ਜਾ ਰਹੇ ਹਾਂ। ਸੋ ਮੈਂ ਕਹਿੰਦੀ ਕਿ ਨਹੀਂ, ਡਿਪਰੈਸ਼ਨ 'ਚ ਕਿਉਂ ਜਾਣਾ? ਕਈ ਵਾਰੀ ਕੁੜੀਆਂ ਦੇ ਵਿਆਹ ਨਹੀਂ ਵੀ ਹੁੰਦੇ, ਕਿ ਵਿਆਹ ਜ਼ਰੂਰੀ ਹੈ?
ਬਿਲਕੁਲ।
ਹਰ ਕੁੜੀ ਲਈ ਵਿਆਹ ਜ਼ਰੂਰੀ ਹੈ, I understand ਜ਼ਰੂਰੀ ਹੈ, ਬਟ ਸਮ ਟਾਈਮ ਸਾਨੂੰ ਸਾਹਮਣੇ ਰਿਸ਼ਤਾ ਹੀ ਨਹੀਂ ਵਧੀਆ ਮਿਲਦਾ ਪਿਆ।
ਜੀ ਬਿਲਕੁਲ।
ਕੱਲ੍ਹ ਨੂੰ ਵਿਆਹ ਕਰਕੇ ਡਿਵੋਰਸੀ ਦਾ ਸਟੈਂਪ ਲਗਾਉਣਾ ਆਪਣੇ ਉੱਤੇ ਵੀ ਹੁਣ ਘਰੇ ਬਹਿ ਗਈ ਆ ਜਾਂ ਤਲਾਕ ਦੇ ਦਿੱਤਾ, ਉਹਦੇ ਨਾਲੋਂ ਚੰਗਾ ਵੀ ਤੁਸੀਂ ਕੁਆਰੇ ਰਹੋ, ਪੜ੍ਹ ਲਿਖ ਕੇ ਕੁਝ ਬਣ ਜਾਓ।
ਜੀ। ਬਿਲਕੁਲ।
ਸੋ ਅੱਜ ਕੱਲ੍ਹ ਕੁੜੀਆਂ ਵਿਆਹ ਤੋਂ ਜ਼ਿਆਦਾ ਆਪਣੇ ਕਰੀਅਰ ਨੂੰ ਇੰਪੋਰਟੈਂਸ ਦੇ ਰਹੀਆਂ, ਕੁਝ ਕਰਨਾ ਚਾਹੁੰਦੀਆਂ, ਚਾਰ ਪੈਸੇ ਕਮਾਉਣਾ ਚਾਹੁੰਦੀਆਂ ਵਿਆਹ ਤੋਂ ਬਾਅਦ, ਔਰ ਕਰਨਾ ਵੀ ਚਾਹੀਦਾ।
ਜੀ।
ਹਰ ਕੁੜੀ ਨੂੰ ਵਿਆਹ ਤੋਂ ਪਹਿਲਾਂ ਆਪਣੇ ਤੇ ਇੰਡੀਪੈਂਡੈਂਟ ਹੋਣਾ ਚਾਹੀਦਾ, ਚਾਰ ਪੈਸੇ ਕਮਾਓ। ਮੈਂ ਤੇ ਹਰ ਕੁੜੀ ਨੂੰ ਇਹੀ ਕਹਾਂਗੀ ਕਿ ਇੰਨਾ ਕੁ ਕਮਾ ਲਓ ਕਿ ਆਪਣਾ ਵਿਆਹ ਆਪ ਕਰੋ, ਮਾਂ ਪਿਓ ਦਾ 1 ਰੁਪਿਆ ਵੀ ਨਾ ਲਵੋ, ਹੈਨਾ?
ਬਿਲਕੁਲ, ਬਹੁਤ ਵਧੀਆ। ਹਾਂਜੀ।
ਕਰਨਾ ਚਾਹੀਦਾ ਯਾਰ, ਕਿਉਂ ਸਾਡੇ ਮਾਂ ਪਿਓ ਨੇ ਸਾਨੂੰ ਜਨਮ ਦਿੱਤਾ, ਸਾਨੂੰ ਪਾਲ ਪੋਸ ਕੇ ਵੱਡਾ ਕੀਤਾ, ਸਾਨੂੰ ਇੰਨੀ ਅੱਛੀ ਐਜੂਕੇਸ਼ਨ ਦਿੱਤੀ, ਹੁਣ ਵਿਆਹ ਤੇ ਵੀ ਮਾਂ ਪਿਓ ਪੈਸਾ ਲਾਉਣ ਤੇ ਫਿਰ ਸਾਡੇ ਕਮਾਉਣ ਦਾ, ਪੜ੍ਹੇ ਲਿਖੇ ਦਾ ਕੀ ਫਾਇਦਾ ਹੋਇਆ?
ਜੀ। ਹੁਣ ਤੁਹਾਨੂੰ ਲੋਕ ਕਿਹੜੇ ਨਾਮ ਨਾਲ ਜਾਣਦੇ, ਸ਼ਗੁਨ ਜਾਂ ਗੁਰਲੀਨ?
ਬੰਬੇ ਵਾਲੀ ਸਾਈਡ Gurleen Chopra, ਪੰਜਾਬ ਵਾਲੀ ਸਾਈਡ ਸ਼ਗਨ ਤੋਂ।
ਠੀਕ ਹੈ, ਕਿਹੜਾ ਜ਼ਿਆਦਾ ਕਿਹੜਾ ਵਧੀਆ ਲੱਗਦਾ?
ਦੋਨੋਂ ਵਧੀਆ ਲੱਗਦੇ ਆ। ਸ਼ਗਨ 'ਚ ਥੋੜਾ ਆਪਣਾਪਨ ਲੱਗਦਾ ਹੈ, ਗੁਰਲੀਨ 'ਚ ਥੋੜਾ ਪ੍ਰੋਫੈਸ਼ਨਲ ਲੱਗਦਾ।
ਹੂੰ। ਜਦੋਂ ਤੁਸੀਂ ਮਤਲਬ ਮੂਵੀ ਦੇ ਵਿੱਚ ਆਪਣਾ ਰੋਲ ਕਰਦੇ ਹੋ ਤਾਂ ਪੇਰੈਂਟਸ ਉਦੋਂ ਕੀ ਕੁਝ ਤੁਹਾਨੂੰ ਕਹਿੰਦੇ ਆ?
ਹੁਣ ਕੁਝ ਨਹੀਂ ਕਹਿੰਦੇ, ਹੁਣ ਉਹਨਾਂ ਨੂੰ ਪਤਾ ਚੱਲ ਗਿਆ ਕਿ ਫਿਲਮ ਲਾਈਨ ਹੈ, ਇੱਕ ਐਕਟਿੰਗ ਹੈ, ਇੱਕ ਐਕਟਿੰਗ ਹੁੰਦੀ ਹੈ ਕੈਮਰੇ ਦੇ ਮੂਹਰੇ।
ਹੂੰ।
ਹੁਣ ਜਿਵੇਂ ਤੁਸੀਂ ਮੇਰੀ ਇੰਟਰਵਿਊ ਲੈ ਰਹੇ ਹੋ, ਇਹ ਤੁਹਾਡਾ ਇੱਕ ਰੋਲ ਹੈ।
ਹੂੰ। ਬਿਲਕੁਲ।
ਘਰੇ ਤੁਸੀਂ ਉਹਨਾਂ ਦੀ ਧੀ ਹੋ, ਬਟ ਇੱਥੇ ਤੁਸੀਂ ਇੱਕ ਹੋਸਟ ਹੋ, this is your job. So ਜਦੋਂ ਅਸੀਂ ਆਪਣੇ ਕੰਮ ਨੂੰ ਆਪਣੀ ਇਬਾਦਤ ਵਾਂਗੂ ਲੈਂਦੇ ਹਾਂ, ਪਾਠ ਵਾਂਗੂ ਲੈਂਦੇ ਹਾਂ, ਸੋ ਉਦੋਂ ਤੁਹਾਨੂੰ ਸਭ ਕੁਝ ਵਧੀਆ ਲੱਗਦਾ ਹੈ ਐਂਡ ਤੁਹਾਡੀ ਫੈਮਿਲੀ, ਤੁਹਾਡੇ ਪੇਰੈਂਟਸ, ਤੁਹਾਡੇ ਇਨ-ਲਾਜ਼, ਤੁਹਾਡਾ ਪਾਰਟਨਰ ਸਾਰੇ ਅੰਡਰਸਟੈਂਡ ਕਰਦੇ ਵੀ ਇੱਕ ਕੰਮ ਹੈ ਯਾਰ ਇਹਨਾਂ ਦਾ।
okay. ਬਿਲਕੁਲ। ਪਰ ਜਦੋਂ ਸਟਾਰਟ ਕੀਤਾ ਉਦੋਂ
ਉਦੋਂ ਤੇ ਬੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ। ਮੈਂ ਤੁਹਾਨੂੰ ਦੱਸਿਆ ਨਾ ਕਿ ਉਹਨਾਂ ਨੇ ਕਿਹਾ ਕਿ ਨਹੀਂ, ਬੇਦਖਲ ਕਰ ਦੇਣਾ, ਇਹ ਕਰ ਦੇਣਾ, ਉਹ ਕਰ ਦੇਣਾ, ਮੁੜ ਕੇ ਸਾਡੇ ਕੋਲ ਨਾ ਆਈ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਨਹੀਂ ਆਵਾਂਗੀ, ਬਟ ਕਰਨੀਆਂ ਤੇ ਫਿਲਮਾਂ।
ਇੰਨਾ ਵੱਡਾ ਫੈਸਲਾ ਲੈਣਾ ਔਖਾ ਥੋੜਾ, ਕਿਵੇਂ ਲੈ ਲਿਆ ਇੰਨਾ ਵੱਡਾ ਫੈਸਲਾ?
ਪਤਾ ਨਹੀਂ, ਬਟ ਮੈਂ ਆਲਵੇਜ਼ ਬੜੀ ਸਟਰੋਂਗ ਸੀਗੀ ਕਿ ਫਿਲਮਾਂ ਹੀ ਕਰਨੀਆਂ, ਬੰਬੇ ਹੀ ਜਾਣਾ ਹੈ, ਉੱਥੇ ਹੀ ਰਹਿਣਾ ਹੈ, ਉੱਥੇ ਹੀ ਸਾਰੇ ਕੰਮ ਕਰਨੇ ਹੈ, ਜੋ ਮੈਨੂੰ ਕਿਰਦਾਰ ਮਿਲਣਗੇ ਫਿਲਮਾਂ ਦੇ ਵਿੱਚ ਮੈਂ ਕਰਨੇ।
ਹੂੰ।
ਪਤਾ ਨਹੀਂ ਇੱਕ ਜਨੂੰਨ ਸੀਗਾ ਮੈਨੂੰ।
ਸਕੂਲ ਟਾਈਮ ਸੀ ਇਹ ਜਨੂਨ?
ਸਕੂਲ ਟਾਈਮ, ਬਚਪਨ ਤੋਂ, ਜਦੋਂ ਦਾ ਹੋਸ਼ ਸਾਂ।
ਸਕੂਲ ਟਾਈਮ ਵੀ ਕੁਝ ਕਰਦੇ ਸੀ, ਜਿਵੇਂ ਸਕੂਲ ਦੇ ਵਿੱਚ ਫੰਕਸ਼ਨ ਵਗੈਰਾ ਹੁੰਦੇ ਨੇ?
ਹਾਂ, ਮੈਂ ਮਿਸ ਚੰਡੀਗੜ੍ਹ ਰਹੀ ਹਾਂ, ਮਿਸ ਪੰਜਾਬ ਰਹੀ ਹਾਂ, ਮਿਸ ਨਾਰਥ ਇੰਡੀਆ ਰਹੀ ਹਾਂ, ਐਂਡ ਸਕੂਲ ਦੇ ਵਿੱਚ ਮੈਂ ਮੋਨੀਟਰ ਹੁੰਦੀ ਸੀਗੀ, ਸਾਰੀਆਂ ਐਕਟੀਵਿਟੀਜ਼ 'ਚ ਮੈਂ ਫਸਟ ਆਉਂਦੀ ਸੀ।
ਓਕੇ।
ਬੜੇ ਮੇਰੇ ਕੋਲ ਪ੍ਰਾਈਜ਼ਸ, ਅਵਾਰਡਸ, ਮੇਰੇ ਕੋਲ ਸ਼ੀਲਡਸ ਪਈਆਂ ਹੋਈਆਂ, ਕਰਾਊਨਸ ਪਏ ਹੋਏ ਹੈ।
ਜੀ।
ਸੋ ਸ਼ੁਰੂ ਤੋਂ ਹੀ।
ਗੁਰਲੀਨ, ਜਿਵੇਂ ਮਤਲਬ ਕਿ ਤੁਸੀਂ ਅੱਜ ਵੀ ਉਨੇ ਸੋਹਣੇ ਹੋ ਤੇ ਜਦੋਂ ਪਹਿਲਾਂ ਸਕੂਲ ਟਾਈਮ ਇੰਨੇ ਸੋਹਣੇ ਸੀ?
ਉਦੋਂ ਬਹੁਤ ਜ਼ਿਆਦਾ ਸੀਗੇ।
ਗਲੋ ਫੇਸ ਤੇ।
ਉਦੋਂ ਬਹੁਤ ਜ਼ਿਆਦਾ ਸੀਗਾ, ਉਦੋਂ ਟੈਨਸ਼ਨਾਂ ਨਹੀਂ ਸੀਗੀਆਂ। ਹੁਣ ਥੋੜ੍ਹਾ ਥੋੜ੍ਹਾ ਟੈਨਸ਼ਨਾਂ ਨੇ, ਜ਼ਿੰਮੇਦਾਰੀਆਂ ਨੇ ਗਲੋ ਘਟਾ ਦਿੱਤਾ। ਬਟ ਫਿਰ ਵੀ ਮੈਂ ਕੋਸ਼ਿਸ਼ ਕਰਦੀ ਹਾਂ ਜਲਦੀ ਸੌਣ ਦੀ, ਜਲਦੀ ਉੱਠਣ ਦੀ, ਵਧੀਆ ਡਾਈਟ ਖਾਣ ਦੀ, ਪੋਜ਼ਿਟਿਵ ਰਹਿਣ ਦੀ ਔਰ ਨੈਗੇਟਿਵ ਲੋਕਾਂ ਨੂੰ ਆਪਣੇ ਤੋਂ ਦੂਰ ਰੱਖਣ ਦੀ, ਵੀ ਜਿਹੜਾ ਮੈਨੂੰ ਕੋਈ ਸਟ੍ਰੈਸ ਦਿੰਦਾ, ਮੈਨੂੰ ਡਿਪਰੈਸ਼ਨ ਦਿੰਦਾ, ਤੇ ਮੈਨੂੰ ਹੁੰਦਾ ਕਿ ਮੈਂ ਤੋਂ ਦੂਰ ਹੀ ਰਵਾਂ।
ਬਿਲਕੁਲ। ਕਿੰਨੇ ਵਜੇ ਉੱਠਦੇ? ਅੰਮ੍ਰਿਤ ਵੇਲਾ ਕਦੇ ਸੰਭਾਲਿਆ?
ਕਦੇ 2 ਵਜੇ ਵੀ ਉੱਠ ਜਾਂਦੇ ਆ, ਕਦੇ 3:20 ਤੇ ਬਾਬਾ ਜੀ ਪੱਕਾ ਉਠਾ ਹੀ ਦਿੰਦੇ ਆ।
ਇੰਨੀ ਸਵੇਰੇ ਉੱਠ ਕੇ ਨਿਤਨੇਮ ਕਰਦੇ ਹੋ, ਕਿਵੇਂ ਦੇ ਉਦੋਂ ਵਾਈਬਸ ਜਿਹੜੀਆਂ ਹੁੰਦੀਆਂ ਨੇ ਆਸੇ-ਪਾਸੇ?
ਬਹੁਤ ਪੋਜ਼ਿਟਿਵ, ਸ਼ਾਂਤੀ ਹੁੰਦੀ ਹੈ, ਇੱਕਦਮ ਸ਼ਾਂਤੀ ਹੁੰਦੀ ਹੈ। ਉੱਠ ਕੇ ਸਭ ਤੋਂ ਪਹਿਲਾਂ ਨਹਾ ਧੋ ਕੇ ਮੈਂ ਦਰਬਾਰ ਸਾਹਿਬ ਦੀ ਸਟੋਰੀ ਪਾਉਂਦੀ ਹਾਂ ਬੰਬੇ, ਫਿਰ ਮੈਂ ਬਾਹਰ ਦਿਖਾਉਂਦੀ ਹਾਂ ਵੀ ਹਨੇਰਾ ਹੈ। ਉਸ ਤੋਂ ਬਾਅਦ ਫਿਰ ਮੈਂ ਆਪਣੇ ਆਸਨ 'ਤੇ ਬੈਠ ਜਾਂਦੀ ਹਾਂ, ਪਾਠ ਕਰਕੇ, ਫਿਰ ਇਬਾਦਤ, ਉਸ ਤੋਂ ਬਾਅਦ ਮੈਂ ਮੈਡੀਟੇਸ਼ਨ ਹੁੰਦੀ ਹੈ, ਮੇਰੀਆਂ ਮਾਲਾ ਹੁੰਦੀਆਂ ਉਹ ਕਰਦੀ ਹਾਂ, ਫਿਰ ਗੁਰਦੁਆਰਾ ਸਾਹਿਬ ਜਾਂਦੀ ਹਾਂ, ਫਿਰ ਮੈਂ ਆਪਣੇ ਦਿਨ ਦੇ ਰੁਝੇਵੇਂ ਸ਼ੁਰੂ ਕਰਦੀ ਹਾਂ।
ਉਸ ਤੋਂ ਬਾਅਦ ਜਿਹੜਾ ਸਕੂਨ ਮਿਲਦਾ ਉਹਨੂੰ ਕਿਵੇਂ?
ਬਹੁਤ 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 ਵਧੀਆ ਸਕੂਨ ਮਿਲਦਾ, ਇੱਕਦਮ ਆਤਮਾ ਸ਼ਾਂਤ ਹੋ ਜਾਂਦੀ ਹੈ। ਰਾਤ ਅਗਰ ਕਿਸੇ ਗੱਲ 'ਤੇ ਕੋਈ ਟੈਨਸ਼ਨ ਵੀ ਹੋਈ ਹੈ, ਕੁਛ ਦਿਲ 'ਚ ਟੈਨਸ਼ਨ ਵੀ ਚੱਲਦੀ ਪਈ ਹੈ, ਤੇ ਉਹ ਪਾਠ ਕਰਨ ਤੋਂ ਬਾਅਦ ਸਭ ਕੁਝ ਗਾਇਬ ਹੋ ਜਾਂਦਾ, ਇੱਕਦਮ ਆਤਮਾ ਨੂੰ ਸਕੂਨ ਮਿਲਦਾ, ਰੂਹ ਨੂੰ, ਤੇ ਅਗਲੇ ਦਿਨ ਦੀ ਚੁਣੌਤੀਆਂ ਲਈ ਮੇਰੀ ਰੂਹ ਇੱਕਦਮ ਤਿਆਰ ਹੋ ਜਾਂਦੀ।
hashar ਮੂਵੀ ਤੋਂ ਬਾਅਦ ਕੋਈ ਹੋਰ ਮੂਵੀ ਕਰਨ ਦਾ ਪਲਾਨ ਕਿਉਂ ਨਹੀਂ ਬਣਿਆ?
ਬਹੁਤ ਕੀਤੀਆਂ, ਸਿਰ ਫਿਰੇ ਆਈ, ਅੱਜ ਦੇ ਰਾਂਝੇ ਆਈ, ਆਗੇ ਮੁੰਡੇ ਯੂਕੇ ਦੇ, ਹੁਣ ਗੁਰਮੁਖ ਆਈ ਸੀਗੀ, ਕਿਰਪਾਨ ਆਈ ਸੀਗੀ। ਸੋ ਬਟ ਉੱਥੇ ਲੋਕਾਂ ਨੇ ਇੰਨਾ ਰਜਿਸਟਰ ਨਹੀਂ ਕੀਤਾ ਜਿੰਨਾ hashar 'ਚ ਕਰ ਲਿਆ।
ਹੁਣ ਪੇਰੈਂਟਸ ਤਾਂ ਬਹੁਤ ਖੁਸ਼ ਹੋਣਗੇ ਨਾ
ਬਹੁਤ ਖੁਸ਼ ਹੈ।
ਜਦੋਂ ਤੁਸੀਂ ਜਾਂਦੇ ਹੋ, ਮਤਲਬ ਵਧੀਆ ਵਾਈਬਸ ਹੁੰਦੀਆਂ ਉਹਨਾਂ ਵੱਲੋਂ।
ਬਿਲਕੁਲ, ਜਦੋਂ ਕੋਈ ਵੀ ਇਨਸਾਨ ਕਿਸੇ ਰਾਹ 'ਤੇ ਤੁਰਦਾ ਹੈ ਤੇ ਉਦੋਂ ਉਹਦੇ ਮਾਂ ਪਿਓ ਨੂੰ ਥੋੜ੍ਹਾ ਜਿਹਾ ਡਰ ਲੱਗਦਾ ਕਿ ਯਾਰ ਪਤਾ ਨਹੀਂ ਸਾਡਾ ਬੱਚਾ ਇਕੱਲਾ ਹੈ, ਕਾਮਯਾਬ ਹੋਏਗਾ ਨਹੀਂ ਹੋਏਗਾ, ਸਪੈਸ਼ਲੀ ਕੁੜੀ ਹੋਵੇ।
ਬਿਲਕੁਲ।
ਤੇ ਉਹੀ ਬੱਚਾ ਜਦੋਂ ਕਾਮਯਾਬ ਹੋ ਜਾਂਦਾ, ਉਹਨੂੰ ਲੋਕ ਜਾਣਨਾ ਸ਼ੁਰੂ ਕਰ ਦਿੰਦੇ ਹੈ, ਉਹਦੇ ਕੋਲ ਸਭ ਕੁਝ ਆਉਣਾ ਸ਼ੁਰੂ ਹੋ ਜਾਂਦਾ, ਤੇ ਫਿਰ ਮਾਂ ਪਿਓ ਨੂੰ ਪ੍ਰਾਊਡ ਤੇ ਹੁੰਦਾ ਹੀ ਹੈ ਨਾ ਵੀ ਸਾਡੀ ਧੀ ਹੈ।
ਹਾਂ ਗੁਰਲੀਨ, ਜਿਵੇਂ ਫਿਲਮ ਇੰਡਸਟਰੀ ਦੇ ਵਿੱਚ ਨਾ ਪੇਰੈਂਟਸ ਇਸ ਚੀਜ਼ ਨੂੰ ਅਲਾਓ ਨਹੀਂ ਕਰਦੇ, ਕੁੜੀਆਂ ਦੇ ਵਾਸਤੇ ਕੀ ਦਿੱਕਤ ਆਉਂਦੀਆਂ ਨੇ? ਜਿਵੇਂ ਕੁੜੀਆਂ ਮੂਵੀਜ਼ ਕਰਦੀਆਂ ਨੇ ਜਾਂ ਫਿਰ ਹੋਰ ਵੀ ਹਨਾ ਐਕਟਿੰਗ, ਜਿੰਨੀ ਵੀ ਐਕਟਿੰਗ ਆ ਕੁੜੀਆਂ ਦੀ, ਉਹਨਾਂ ਨੂੰ ਕਿਹੜੀ ਪ੍ਰੋਬਲਮਸ ਕ੍ਰੀਏਟ ਕਰਨੀਆਂ ਪੈਂਦੀਆਂ?
ਵੈਸੇ ਤਾਂ ਮੈਨੂੰ ਲੱਗਦਾ ਕਿ ਸਾਡੇ ਸਮਾਜ ਵਿੱਚ ਆਪਾਂ ਜਦੋਂ ਵੀ ਕੁੜੀ ਕੋਈ ਜੌਬ ਕਰਦੀ, ਕੁਝ ਵੀ ਕਰਦੀ, ਅਸੀਂ ਡਰ ਜਾਂਦੇ ਹਾਂ, ਹੁਣ ਘਰ ਤੋਂ ਬਾਹਰ ਜਾਏਗੀ, ਟਾਈਮਿੰਗ ਅਲੱਗ ਹੋਣਗੇ।
ਬਿਲਕੁਲ।
ਮੰਨ ਲਓ ਹੁਣ ਕੋਈ ਵੀ ਹੈ, ਤੁਹਾਡੇ ਵੀ ਕਦੀ ਟਾਈਮਿੰਗ ਉੱਪਰ ਥੱਲੇ ਹੋ ਜਾਂਦੇ ਹੋਣਗੇ ਤੇ ਘਰ ਦੇ ਪਰੇਸ਼ਾਨ ਹੋ ਜਾਂਦੇ ਆ, ਯਾਰ ਕੁੜੀ ਹੁਣ ਇਹ ਕੰਮ ਕਰਦੀ ਪਈ ਹੈ, ਰਾਤਾਂ ਰਾਤਾਂ ਨੂੰ ਆਏਗੀ, ਇਹ ਕਰੇਗੀ, ਉਹ ਕਰੇਗੀ।
ਹਾਂਜੀ, ਬਿਲਕੁਲ।
ਸੋ ਹਰ ਫੀਲਡ ਦੇ ਵਿੱਚ ਅਸੀਂ ਫੀਮੇਲ ਨੂੰ ਲੈ ਕੇ ਥੋੜ੍ਹਾ ਜਿਹਾ ਇਨਸਿਕਿਉਰ ਹਾਂ, ਬਟ ਜੇ ਉਹ ਫੀਮੇਲ ਸਹੀ ਹੈ, ਉਹ ਪੋਜ਼ਿਟਿਵ ਹੈ, ਤੇ ਉਹਨੂੰ ਪਤਾ ਹੈ ਆਪਣੀਆਂ ਬਾਉਂਡਰੀਜ਼ ਕਿ ਇਹ ਮੇਰੀਆਂ ਬਾਉਂਡਰੀਜ਼ ਹੈ, ਮੈਂ ਇਹਨੂੰ ਕ੍ਰਾਸ ਨਹੀਂ ਕਰਨਾ।
ਬਿਲਕੁਲ। ਬਿਲਕੁਲ।
ਜੇ ਕੁੜੀ ਨਹੀਂ ਚਾਹੁੰਦੀ ਤੇ ਕੋਈ ਤੁਹਾਡੀ ਰਾਹ ਵੱਲ ਨਹੀਂ ਤੱਕ ਸਕਦਾ।
ਜੀ।
ਜੇ ਕੁੜੀ ਆਪ ਹੀ ਕਵੇ ਤੇ ਫਿਰ ਤੇ ਕੋਈ ਉਹਨੂੰ ਛੱਡਦਾ ਹੀ ਨਹੀਂ।
ਬਿਲਕੁਲ।
ਸੋ ਮੈਨੂੰ ਲੱਗਦਾ ਫਿਲਮ ਲਾਈਨ ਹੋਵੇ, ਉੱਥੇ ਥੋੜ੍ਹਾ ਜਿਹਾ ਤਾਂ ਹੋ ਜਾਂਦਾ ਕਿਉਂਕਿ ਸਟਾਰਡਮ ਹੈ, ਓਪਨ ਲਾਈਫ ਹੈ, film line.
ਹੂੰ ਹੂੰ
Otherwise ਹਰ ਜੌਬ ਦੇ ਵਿੱਚ ਕੁਛ ਨਾ ਕੁਛ, ਕੁਛ ਨਾ ਕੁਛ ਹੁੰਦਾ ਹੀ ਹੈ, ਚਾਹੇ ਟੀਚਿੰਗ ਡਿਪਾਰਟਮੈਂਟ ਲਾ ਲਓ ਤੁਸੀਂ, ਡਾਕਟਰਸ ਦੇ ਨਾਲ ਲਾ ਲਓ, ਹਰ ਡਿਪਾਰਟਮੈਂਟ ਦੇ ਵਿੱਚ you are not safe also and you are safe also.
ਹੂੰ
ਇਹ ਸਭ ਕੁਝ ਡਿਪੈਂਡ ਕਰਦਾ ਕੁੜੀ ਦੇ ਉੱਤੇ। ਅਗਰ ਕੁੜੀ ਸਟਰੋਂਗ ਹੈ ਕਿ ਤੁਹਾਨੂੰ ਕੋਈ ਕੁਛ ਨਹੀਂ ਕਹੇਗਾ। ਮੈਂ ਉਹੀ ਗੱਲ ਕਹੀ ਨਾ, ਅਗਰ ਨਹੀਂ ਸਟਰੋਂਗ ਹੈ ਤੇ ਤੁਸੀਂ ਕਿਤੇ ਵੀ ਸੇਫ ਨਹੀਂ, ਤੁਸੀਂ ਆਪਣੇ ਘਰ ਵਿੱਚ ਵੀ ਸੇਫ ਨਹੀਂ।
ਹੂੰ ਹੂੰ ਬਿਲਕੁਲ ਬਿਲਕੁਲ।
ਗੁਰਲੀਨ, ਜਿਵੇਂ ਮਤਲਬ ਕਿ ਤੁਸੀਂ ਮੂਵੀ ਕਰਦੇ ਹੋ, ਕਦੇ ਜਿੰਨੀਆਂ ਵੀ ਹੁਣ ਤੱਕ ਮੂਵੀਜ਼ ਕੀਤੀਆਂ ਤੁਸੀਂ, ਉਹਦੇ ਵਿੱਚ ਐਵੇਂ ਹੋਇਆ ਕਿ ਤੁਹਾਨੂੰ ਕੋਈ ਐਵੇਂ ਦਾ ਰੋਲ ਮਿਲਿਆ ਹੋਏ ਜਿਹਦੇ ਤੋਂ ਤੁਸੀਂ ਨਹੀਂ ਕਰਨਾ ਚਾਹੁੰਦੇ?
ਮੈਂ ਉਹ ਰੋਲ ਕਰਦੀ ਨਹੀਂ, ਉਹ ਫਿਲਮ ਹੀ ਨਹੀਂ ਕਰਦੀ ਜਿਹੜਾ ਮੈਨੂੰ ਰੋਲ ਨਾ ਪਸੰਦ ਹੋਵੇ। ਪੈਸੇ ਨਾਲੋਂ ਵੱਧ ਅਹਿਮੀਅਤ ਮੈਂ ਆਪਣੇ ਕਿਰਦਾਰ ਨੂੰ ਦਿੰਦੀ ਹਾਂ, ਆਪਣੇ ਰੋਲ ਨੂੰ ਦਿੰਦੀ ਹਾਂ।
ਬਿਲਕੁਲ।
ਜੇ ਰੋਲ ਵਧੀਆ ਹੋਵੇ ਮੈਂ ਘੱਟ ਵੱਧ ਪੈਸਿਆਂ 'ਚ ਵੀ ਕਰ ਲੈਂਦੀ ਹਾਂ, ਜੇ ਰੋਲ ਵਧੀਆ ਨਾ ਹੋਵੇ ਫਿਰ ਮੈਂ ਪੈਸੇ ਵਾਲੀ ਕੰਮ ਨਹੀਂ ਕਰਦੀ।
ਹੁਣ ਤੱਕ ਜਿੰਨੇ ਰੋਲ ਕੀਤੇ ਉਹਦੇ ਵਿੱਚ ਖੁਸ਼?
ਖੁਸ਼, ਬਿਲਕੁਲ ਖੁਸ਼। ਔਰ ਕਿਉਂਕਿ ਉਹ ਦਿਲ ਤੋਂ ਕੀਤੇ ਨਾ, ਇੱਕ ਤੇ ਪਹਿਲੇ ਹੀ ਜਨੂੰਨ ਹੈ ਫਿਲਮਾਂ 'ਚ ਕੰਮ ਕਰਨਾ, ਕੰਮ ਕਰਨਾ, ਐਂਡ ਪੈਸੇ ਲਈ ਕਦੀ ਕੰਮ ਨਹੀਂ ਕੀਤਾ ਵੀ ਮੈਨੂੰ ਪੈਸੇ ਨਹੀਂ ਹੈਗੇ ਤੇ ਹੁਣ ਮੈਂ ਇਹ ਰੋਲ ਕਰ ਲਵਾਂ।
ਬਿਲਕੁਲ। ਹੂੰ।
ਹਾਂ, ਬੰਬੇ ਦੇ ਵਿੱਚ ਜਦੋਂ ਮੈਂ ਸਟਰਗਲ ਕੀਤੀ ਉਦੋਂ ਜ਼ਰੂਰ ਕੀਤੇ ਮੈਂ ਪੈਸੇ ਲਈ, ਕਿਉਂਕਿ ਸਰਵਾਈਵ ਕਰਨਾ ਹੈ, ਉੱਥੇ ਰੈਂਟ ਦੇਣਾ ਹੈ 5000 10,000, ਉਹ ਕੈਟਾਲੌਗਸ ਕਰ ਲਏ ਤੁਸੀਂ, ਐਡਸ ਕਰ ਲਈਆਂ, 20,000 25,000 'ਚ ਕਰ ਲਿਆ।
ਬਿਲਕੁਲ। ਹੂੰ। ਹੂੰ।
ਬਟ ਫਿਲਮਾਂ ਲਈ ਮੈਨੂੰ ਆਲਵੇਜ਼ ਹੁੰਦਾ ਸੀ ਕਿ ਨਹੀਂ ਯਾਰ, ਵੀ ਜਿਹੜੀ ਫਿਲਮ ਹੈ ਇਹ ਸਦੀਆਂ ਤੱਕ ਲੋਕਾਂ ਨੇ ਦੇਖਣੀ ਹੈ, ਔਰ ਜੇ ਮੈਂ ਉਹਦੇ ਨਾਲ ਦਿਲ ਤੋਂ ਨਹੀਂ ਜੁੜੀ ਮੈਂ ਕਿਰਦਾਰ ਨਹੀਂ ਨਿਭਾ ਸਕਦੀ।
ਬਿਲਕੁਲ। ਬਿਲਕੁਲ।
ਉਹ ਪੈਸਿਆਂ ਲਈ ਕਿਰਦਾਰ ਨਹੀਂ ਕੀਤਾ ਜਾ ਸਕਦਾ। ਪੈਸਿਆਂ ਲਈ ਛੋਟੇ ਛੋਟੇ ਕੰਮ ਜ਼ਰੂਰ ਤੁਸੀਂ ਕਰ ਸਕਦੇ ਹੋ, ਬਟ ਫਿਲਮ ਇੱਕ ਜ਼ਿੰਮੇਵਾਰੀ ਹੁੰਦੀ ਹੈ।
ਹੂੰ। ਬਿਲਕੁਲ।
ਜੀ।
ਗੁਰਲੀਨ, ਜਦੋਂ ਤੁਸੀਂ ਮਤਲਬ ਮੂਵੀਜ਼ ਕਰਦੇ ਹੋ, ਸਭ ਤੋਂ ਪਹਿਲਾਂ ਸਕਸੈਸ ਕਦੋਂ ਹੋਏ?
ਸਕਸੈਸ hashar ਨੇ ਦਿੱਤੀ ਮੈਨੂੰ। ਇੱਕ ਤਾਂ ਜਿਹੜਾ Song ਸੀਗਾ ਟੇਢੀ ਟੇਢੀ ਤੱਕਦੀ ਤੂੰ, ਉਹਨੇ ਦਿੱਤੀ।
ਹੂੰ।
ਫਿਰ hashar ਨੇ ਦਿੱਤੀ ਬਹੁਤ ਵੱਡੀ ਸਕਸੈਸ। ਐਂਡ ਸਾਊਥ ਵਿੱਚ ਵੀ ਜਿੰਨੀਆਂ ਫਿਲਮਾਂ ਕੀਤੀਆਂ ਐਂਡ ਹਿੰਦੀ 'ਚ ਵੀ ਹਰ ਹਰ ਭਾਸ਼ਾ 'ਚ ਇੱਕ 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 ਫਿਲਮ ਹਿੱਟ ਦਿੱਤੀ। ਤੇ ਉਦੋਂ ਜਦੋਂ ਸਕਸੈਸ ਆਉਂਦੀ ਹੈ ਤੁਹਾਡੀ ਜ਼ਿੰਦਗੀ ਚੇਂਜ ਹੋ ਜਾਂਦੀ ਹੈ, ਤੁਹਾਡੇ ਆਪਣੇ ਨੇੜੇ ਦੇ ਰਿਸ਼ਤੇ ਚੇਂਜ ਹੋ ਜਾਂਦੇ ਹੈ, ਤੁਹਾਡੇ ਕੋਲ ਕੰਮ ਦੀ ਲਾਈਨ ਲੱਗ ਜਾਂਦੀ ਹੈ, ਤੁਸੀਂ ਮੂੰਹ ਮੰਗੇ ਪੈਸੇ ਮੰਗ ਸਕਦੇ ਹੋ, ਤੁਹਾਡਾ ਸਿੱਕਾ ਚੱਲਦਾ ਉਦੋਂ ਕਿਸੇ ਵੀ ਕੰਮ ਦੇ ਵਿੱਚ।
ਬਿਲਕੁਲ। ਹੂੰ।
ਈਵਨ ਕਿ ਜਿਵੇਂ ਹੁਣ ਮੈਂ ਡਾਈਟ ਦੇ ਰਹੀ ਹਾਂ, ਮੇਰੇ ਕੋਲ 2 ਲੱਖ ਤੋਂ ਵੱਧ ਕਲਾਇੰਟਸ ਹੈ।
ਹੂੰ।
ਜਦੋਂ ਮੈਂ ਸ਼ੁਰੂ ਕੀਤਾ ਸੀਗਾ ਉਦੋਂ ਨਹੀਂ ਸੀਗਾ, ਜਿਵੇਂ ਹੌਲੀ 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 ਮੇਰੀ ਨੌਲੇਜ ਵੱਧਦੀ ਗਈ ਐਂਡ ਰਿਜ਼ਲਟਸ ਆਉਣੇ ਸ਼ੁਰੂ ਹੋ ਗਏ।
ਹੂੰ।
ਦੇਸ਼ ਵਿਦੇਸ਼ਾਂ ਤੋਂ ਬਹੁਤ ਸਾਰੀਆਂ ਭੈਣਾਂ, ਮਤਲਬ ਜਿਨ੍ਹਾਂ ਨੂੰ ਮੈਂ ਨੈਚੁਰਲ ਡਾਈਟ ਦੇ ਨਾਲ ਹਾਰਮੋਨਲ ਇੰਬੈਲੈਂਸ ਹੋ ਗਏ, PCOD PCOS ਹੋ ਗਿਆ, ਇਰੈਗੂਲਰ ਪੀਰੀਅਡਸ ਹੋ ਗਏ, ਥਾਇਰੋਇਡ, ਡਾਇਬਟੀਜ਼, ਦੁਨੀਆ ਦੀ ਕੋਈ ਵੀ ਪ੍ਰੋਬਲਮ ਨਹੀਂ ਹੈ ਜਿਹਨੂੰ ਨੈਚੁਰਲ ਡਾਈਟ ਦੇ ਨਾਲ ਠੀਕ ਨਹੀਂ ਕੀਤਾ।
ਓਕੇ।
ਤੇ ਜਦੋਂ ਠੀਕ ਹੁੰਦੇ ਹੈ ਤੇ ਉਹ ਹੋਰ ਆਪਣੇ ਹਸਬੈਂਡ ਨੂੰ ਲੈ ਕੇ ਆਉਂਦੇ, ਆਪਣੀਆਂ ਭੈਣਾਂ ਨੂੰ, ਸੱਸਾਂ ਨੂੰ, ਮਾਵਾਂ ਨੂੰ, ਉਹਨਾਂ ਦੀ ਵੀ ਡਾਈਟ ਚੱਲਦੀ ਤੇ ਬੜਾ ਫੀਲ, ਮਤਲਬ ਪ੍ਰਾਊਡ ਫੀਲ ਹੁੰਦਾ ਕਿ ਤੁਹਾਡੇ ਕੁਝ ਕਰਨ ਦੇ ਨਾਲ, ਡਾਈਟ ਦੇਣ ਦੇ ਨਾਲ ਕਿਸੇ ਦੀ ਜ਼ਿੰਦਗੀ ਬਦਲ ਗਈ, ਕਿਸੇ ਨੇ ਬੇਬੀ ਨੂੰ ਕਨਸੀਵ ਕਰ ਲਿਆ।
ਹੂੰ। ਬਿਲਕੁਲ। ਓਕੇ, ਹਾਂ, ਇਹ ਪ੍ਰੋਬਲਮ ਬਹੁਤ ਆ ਰਹੀ ਨੇ ਕੁੜੀਆਂ ਨੂੰ।
ਬਹੁਤ ਸਾਰੀਆਂ ਭੈਣਾਂ ਜਿਨ੍ਹਾਂ ਦੇ ਪੀਰੀਅਡ ਨਹੀਂ ਸੀ ਆਉਂਦੇ ਹੁੰਦੇ, 10-10 ਸਾਲ ਹੋ ਗਏ ਸੀ, ਬੱਚਾ ਨਹੀਂ ਸੀ ਕਨਸੀਵ ਹੋ ਰਿਹਾ, ਤੇ ਜਿੱਦਾਂ ਹੀ ਉਹਨਾਂ ਨੂੰ ਡਾਈਟ ਦਿੱਤੀ ਉਹਨਾਂ ਨੇ ਪਹਿਲੇ 3 ਮਹੀਨਿਆਂ 'ਚ ਬੇਬੀ ਨੂੰ ਕਨਸੀਵ ਕਰ ਲਿਆ।
ਹਾਂਜੀ। ਹੂੰ। ਹੂੰ।
ਤੇ ਜਦੋਂ ਜ਼ਿੰਦਗੀ ਬਦਲਦੀ, ਤੁਹਾਨੂੰ ਦੁਆਵਾਂ ਦਿੰਦੇ ਆ, ਤੁਹਾਨੂੰ ਬਲੇਸਿੰਗਸ ਦਿੰਦੇ ਆ ਵੀ ਤੁਹਾਨੂੰ ਇਹ ਸਭ ਮਿਲੇ, ਇਹ ਸਭ ਮਿਲੇ। ਸੋ ਮੈਨੂੰ ਲੱਗਦਾ ਇਹ ਉਹਨਾਂ ਦੀਆਂ ਦੁਆਵਾਂ ਦਾ ਹੀ ਸਦਕਾ ਹੈ ਜੋ ਅੱਜ ਬਾਬਾ ਜੀ ਕਾਮਯਾਬੀ ਦੇ ਰਹੇ।
ਹੂੰ। ਗੁਰਲੀਨ, ਕਦੇ ਬਚਪਨ ਵਿੱਚ ਸੋਚਿਆ ਸੀ ਇੱਥੋਂ ਤੱਕ ਪਹੁੰਚੋਗੇ?
ਨਹੀਂ, ਇਹ ਸੋਚਿਆ ਸੀਗਾ ਫਿਲਮਾਂ ਕਰਾਂਗੀ ਬਟ ਡਾਈਟ ਵੱਲ ਜਾਵਾਂਗੀ, ਅੰਮ੍ਰਿਤ ਵੇਲੇ ਨਾਲ ਜੁੜਾਂਗੀ ਔਰ ਆਉਣ ਵਾਲੇ ਜਿਵੇਂ ਟਾਈਮ 'ਚ ਮੇਰੇ ਪ੍ਰੋਡਕਟਸ ਆ ਰਹੇ ਹੈ, ਮੈਂ ਸਕਿਨ ਕੇਅਰ ਲੈ ਕੇ ਆ ਰਹੀ ਹਾਂ CWG ਦੇ।
ਹੂੰ। ਬਿਲਕੁਲ।
ਸੋ ਇਹ ਨਹੀਂ ਕਦੀ ਸੋਚਿਆ ਸੀਗਾ ਵੀ ਇਹ ਸਭ ਚੀਜ਼ਾਂ ਕਰਾਂਗੀ, ਇਹ ਸ਼ਾਇਦ ਪਰਮਾਤਮਾ ਕਰਾ ਰਿਹਾ।
ਤੇ ਗੁਰਬਾਣੀ ਨੂੰ ਐਵੇਂ ਆਸਾਨੀ ਨਾਲ ਹੀ ਪੜ੍ਹਿਆ ਜਾਂਦਾ?
ਪੜ੍ਹ ਲੈਂਦੇ, ਬਹੁਤ ਸਕੂਨ ਮਿਲਦਾ ਜਦੋਂ ਉਦਾਸ ਹੁੰਦੀ ਹਾਂ, ਪਰੇਸ਼ਾਨ ਹੁੰਦੀ ਹਾਂ, ਪਾਠ ਕਰਨਾ ਸ਼ੁਰੂ ਕਰ ਦਿੰਦੇ, ਕਿਉਂਕਿ ਉਹਦੇ ਬਿਨਾਂ ਮੇਰਾ ਕੋਈ ਸਹਾਰਾ ਹੈ ਹੀ ਨਹੀਂ।
ਵਧੀਆ ਲੱਗਦਾ ਪੜ੍ਹ ਕੇ? ਹੂੰ।
ਜਦੋਂ ਦੁਖੀ ਹੁੰਦੇ ਹੋ ਉਦੋਂ ਕਿਹਦੇ ਕੋਲ ਬਹਿਣਾ ਚਾਹੁੰਦੇ ਹੋ?
ਗੁਰੂ ਗੋਬਿੰਦ ਸਿੰਘ ਜੀ।
ਕਿਵੇਂ ਗੱਲ ਕਰਦੇ ਹੋ?
ਪਾਠ ਕਰਕੇ ਜਾਂ ਇਕੱਲੇ ਬਹਿ ਕੇ ਉਹਨਾਂ ਗੱਲਾਂ ਕਰਦੀ ਹਾਂ, ਉਹਦੇ ਸਾਹਮਣੇ ਰੋਂਦੀ ਹਾਂ ਵੀ ਕਿਉਂ ਮੇਰੀ ਜ਼ਿੰਦਗੀ 'ਚ ਕੀਤਾ, ਜੇ ਮੇਰੇ ਲਈ ਚੰਗਾ ਨਹੀਂ ਸੀਗਾ ਤੇ ਫਿਰ ਕਿਉਂ ਕੀਤਾ, ਜੇ ਕੀਤਾ ਤੇ ਹੁਣ ਤੂੰ ਹੀ ਮੈਨੂੰ ਸਾਂਭ, ਤੂੰ ਹੀ ਮੈਨੂੰ ਸਟਰੋਂਗ ਬਣਾ। ਕਈ ਵਾਰੀ ਅਸੀਂ ਬੜੇ ਕਮਜ਼ੋਰ ਹੋ ਜਾਂਦੇ ਹਾਂ, ਸਾਡੀ ਜ਼ਿੰਦਗੀ 'ਚ ਇਹੋ ਜਿਹੇ ਮੋੜ ਆ ਜਾਂਦੇ ਆ, ਇਹੋ ਜਿਹੇ ਲੋਕ ਆ ਜਾਂਦੇ ਆ, ਇਹੋ ਜਿਹੇ ਹਾਲਾਤ ਬਣ ਜਾਂਦੇ ਆ ਵੀ ਅਸੀਂ ਬਹੁਤ ਇਕੱਲਾਪਨ ਫੀਲ ਕਰਦੇ ਹਾਂ।
ਬਿਲਕੁਲ। ਹੂੰ
ਤੇ ਉਦੋਂ ਮੈਨੂੰ ਲੱਗਦਾ ਵੀ ਮਾਂ ਪਿਓ ਦੇ ਕੋਲ ਰੋਵਾਂਗੇ ਤੇ ਉਹ ਹੋਰ ਦੁਖੀ ਹੋਣਗੇ, ਭੈਣ ਭਰਾਵਾਂ ਕੋਲ ਰੋਵਾਂਗੇ ਤੇ ਉਹ ਨਹੀਂ ਮੈਨੂੰ ਅੰਡਰਸਟੈਂਡ ਕਰ ਪਾਉਣਗੇ।
ਹੂੰ ਬਿਲਕੁਲ। ਹੂੰ।
ਅਗਰ ਮੈਨੂੰ ਕੋਈ ਅੰਡਰਸਟੈਂਡ ਕਰ ਸਕਦਾ ਤੇ ਸਿਰਫ ਗੁਰੂ ਗੋਬਿੰਦ ਸਿੰਘ ਜੀ, ਪਰਮਾਤਮਾ ਕਰਦਾ। ਤੇ ਜਦੋਂ ਮੈਂ ਉਹਦੇ ਸਾਹਮਣੇ ਰੋਂਦੀ ਹਾਂ ਤੇ ਉਹ ਮੇਰੀਆਂ ਹਾਲਾਤਾਂ ਨੂੰ ਸਮਝਦੇ ਹੋਏ ਉਹ ਚੀਜ਼ਾਂ ਨੂੰ ਬਦਲ ਦਿੰਦਾ ਤੇ ਨਾਲ ਦੇ ਨਾਲ ਹੀ ਕਰਿਸ਼ਮੇ ਦਿਖਾਉਂਦਾ ਮੈਨੂੰ।
ਮਤਲਬ ਜਲਦੀ ਆਨਸਰ ਮਿਲ ਜਾਂਦਾ।
ਜਲਦੀ ਆਨਸਰ ਮਿਲਦਾ, ਉਹਨੂੰ ਪਤਾ ਵੀ ਗੁਰਲੀਨ ਨੂੰ ਹੁਣ ਇਹ ਉਦਾਸ ਹੈ, ਉਹਨੇ ਰੋ ਰਹੀ ਹੈ ਤੇ ਹੁਣ ਮੈਂ ਇਹਨੂੰ ਐਸੀ ਚੀਜ਼ ਦੇਣਾ ਤੇ ਨਾਲ ਹੀ ਖੁਸ਼ ਹੋ ਜਾਏਗੀ, ਉਹ ਨਾਲ ਹੀ ਦੇ ਦਿੰਦੀ ਹੈ।
ਮਤਲਬ ਤੁਸੀਂ ਆਪਣੇ ਆਈਡਲ ਸਮਝਿਆ ਕਿ ਹਨਾ ਮੇਰੇ ਬੈਸਟ ਆ ਬੈਸਟ।
ਆਈਡਲ ਸਭ ਕੁਝ, ਮੇਰੇ ਸਭ ਕੁਝ ਹੀ ਉਹ ਹੈ, ਸਭ ਕੁਝ ਹੀ ਉਹ ਹੈ।
ਹੂੰ। ਤੇ ਹੋਰ ਮਤਲਬ ਕਿਵੇਂ ਲਾਈਫ ਦੇ ਵਿੱਚ ਜਿੱਦਾਂ ਤੁਸੀਂ ਵਿਚਰਦੇ ਹੋ ਹਨਾ, ਹੁਣ ਵੀ ਵਿਚਰਦੇ ਹੋ, ਕਦੇ ਐਵੇਂ ਹੋਇਆ ਕਿ ਤੁਸੀਂ ਰੋਡ ਤੇ ਆ ਰਹੇ ਹੋ ਹਨਾ ਤੇ ਕਿਸੇ ਨੇ ਤੁਹਾਨੂੰ ਮਿਲਿਆ ਕੋਈ ਪਿਕ, ਮੈਮ ਪਿਕ ਕਰਵਾਓ, ਪਿਕ ਕਰਵਾਓ ਸਾਡੇ ਨਾਲ?
ਹਾਂ, ਬਹੁਤ ਵਾਰੀ ਹੁੰਦਾ, ਬਹੁਤ ਵਾਰੀ ਹੁੰਦਾ।
ਵਧੀਆ ਲੱਗਦਾ ਉਦੋਂ?
ਅੱਛਾ ਲੱਗਦਾ ਹੈ, ਅੱਛਾ ਵੀ ਲੱਗਦਾ ਤੇ ਕਈ ਵਾਰੀ ਨਾ ਤੁਹਾਡੀ ਆਜ਼ਾਦੀ ਵੀ ਚਲੀ ਜਾਂਦੀ ਹੈ।
ਕਿਉਂਕਿ ਇੱਕ ਫੇਮਸ ਬੰਦਾ ਹੁੰਦਾ ਨਾ। ਹੂੰ, ਬਿਲਕੁਲ।
ਕਈ ਵਾਰੀ ਜਿੱਦਾਂ ਹੁਣ ਮੈਂ ਚੰਡੀਗੜ੍ਹ ਜਦੋਂ ਆਉਂਦੀ ਹਾਂ ਤੇ ਮੈਂ ਆਮ ਸੜਕਾਂ ਤੇ ਨਹੀਂ ਘੁੰਮ ਸਕਦੀ, ਮੈਨੂੰ ਇੱਦਾਂ ਥੱਲੇ ਜਾ ਜਾ ਕੇ ਨਾ ਕੋਈ ਵੀ ਉੱਪਰ ਤੇ ਹਰ ਵੇਲੇ, ਕਿਉਂਕਿ ਅਸੀਂ ਵੀ ਇਨਸਾਨ ਹਾਂ, ਮੈਂ ਵੀ ਕੁੜੀ, ਮੈਂ ਵੀ ਚਾਹੁੰਦੀ ਹਾਂ ਵੀ ਜਿੱਦਾਂ ਮੈਂ ਛੋਟੇ ਹੁੰਦੇ, ਕਿਉਂਕਿ ਮੇਰੀ ਸਕੂਲਿੰਗ, ਮੇਰੀ ਕਾਲਜ ਸਭ ਕੁਛ ਚੰਡੀਗੜ੍ਹ ਤੋਂ, ਮੈਂ ਵੀ ਚਾਹੁੰਦੀ ਹਾਂ ਮੈਂ ਫਿਰ ਦੁਬਾਰਾ ਸਕੂਟਰ 'ਤੇ ਉੱਦਾਂ ਹੀ ਜਾਵਾਂ ਜਿੱਦਾਂ ਮੈਂ ਪਹਿਲਾਂ ਘੁੰਮਦੀ ਹੁੰਦੀ ਸੀ, ਗੇੜੀਆਂ ਮਾਰਾਂ, ਕੁਛ ਖਾਵਾਂ, ਕਿਸੇ ਵੀ ਜਗ੍ਹਾ 'ਤੇ ਰੁਕ ਜਾਵਾਂ, ਲੋਕਲ ਚੀਜ਼ਾਂ ਖਾਵਾਂ, ਅਤੇ ਉਹ ਨਹੀਂ ਹੁਣ ਪੋਸੀਬਲ ਹੁੰਦੀਆਂ।
ਹੂੰ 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 ਬਿਲਕੁਲ। ਹੂੰ ਹੂੰ
ਅਤੇ ਕੋਈ ਨਾ ਕੋਈ ਤੁਹਾਨੂੰ ਪਹਿਚਾਣ ਲੈਂਦਾ, ਕੋਈ ਤੁਹਾਡੀ ਫੋਟੋ ਖਿੱਚ ਲੈਂਦਾ ਐਂਡ ਤੁਹਾਡੇ ਨਾਲ ਫੋਟੋ ਕਰਾ ਲੈਂਦਾ।
ਬਿਲਕੁਲ।
ਸੋ ਉਹ ਲੱਗਦਾ ਵੀ ਜਦੋਂ ਤੁਸੀਂ ਕਾਮਯਾਬ ਹੁੰਦੇ ਹੋ, ਤੁਹਾਨੂੰ ਲੋਕ ਪਹਿਚਾਣਦੇ ਹੈ, ਤੁਹਾਨੂੰ ਉਹ ਵੀ ਇੱਕ ਕੀਮਤ ਅਦਾ ਕਰਨੀ ਪੈਂਦੀ ਹੈ ਕਾਮਯਾਬੀ ਦੀ।
ਹੂੰ ਬਿਲਕੁਲ।
ਤੁਸੀਂ ਆਮ ਲੋਕਾਂ ਵਾਂਗੂ ਨਹੀਂ ਜੀ ਸਕਦੇ, ਜਦ ਕਿ ਮੈਂ ਆਮ ਲੋਕਾਂ ਵਾਂਗੂ ਹੀ ਜੀਣਾ ਚਾਹੁੰਦੀ ਹਾਂ।
ਹੂੰ
ਇਹ ਚੀਜ਼ਾਂ ਮੈਨੂੰ ਬੰਬੇ 'ਚ ਬਹੁਤ ਵਧੀਆ ਲਾਈਫ ਹੈ ਮੇਰੀ। ਕਿਤੇ ਵੀ ਮੈਂ ਆਟੋ 'ਚ ਘੁੰਮਦੀ ਰਹਿੰਦੀ ਹਾਂ, ਉੱਥੇ ਕੋਈ ਪਹਿਚਾਣ ਵੀ ਲੈਂਦਾ ਤੇ ਉੱਥੇ ਬੜਾ ਨੋਰਮਲ ਹੈ, ਉੱਥੇ ਸਾਰੇ ਵੱਡੇ ਵੱਡੇ ਸਟਾਰਸ ਆਟੋ 'ਚ ਹੀ ਘੁੰਮਦੇ ਆ ਬੰਬੇ।
ਹੂੰ
ਸੋ ਉਹ that's easy ਵੇ, ਕਿਉਂਕਿ ਗੱਡੀ ਕੱਢਣੀ, ਪਾਰਕਿੰਗ ਨਹੀਂ ਮਿਲਦੀ ਉੱਥੇ, ਫਿਰ ਡਰਾਈਵਰ ਨੂੰ ਸਮਝਾਉਣਾ ਦੱਸਣਾ, ਤਾਂ ਮੈਂ ਫਟਾਫਟ ਆਟੋ ਲੈ ਕੇ ਇੱਧਰ ਤੋਂ ਉੱਧਰ, ਇੱਧਰ ਤੋਂ ਘੁੰਮਦੀ ਰਹਿੰਦੀ।
ਓਕੇ। ਹੂੰ ਹੂੰ। ਤੁਸੀਂ ਕੰਮ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਅੱਜ ਕੱਲ੍ਹ ਨਾ ਜਿਵੇਂ ਨਿਊ ਜਨਰੇਸ਼ਨ ਆ, ਉਹ ਇਹ ਸੋਚਦੀ ਕੰਮ ਛੋਟਾ ਯਾਰ ਮੈਂ ਨਹੀਂ ਕਰਨਾ, ਮੇਰੀ ਬੇਇੱਜ਼ਤੀ ਹੋ ਜੂਗੀ ਇਦਾਂ। ਤੁਸੀਂ ਕਿਵੇਂ ਵੇਖਦੇ ਹੋ ਨਾ ਇਹਨਾਂ ਚੀਜ਼ਾਂ ਨੂੰ?
ਨਹੀਂ, ਮੇਰੇ ਲਈ ਕੰਮ ਕੰਮ ਹੈ, ਛੋਟਾ ਜਾਂ ਵੱਡਾ, ਮੈਂ ਕੋਈ ਕੰਮ ਨਹੀਂ ਛੱਡਦੀ।
ਹੂੰ
ਅਗਰ ਉਹ ਕੰਮ ਅੱਛਾ ਵਧੀਆ ਤੇ ਮੈਂ ਫਟਾਫਟ ਕਰ ਲੈਂਦੀ, ਮੈਂ ਦੂਜਾ ਖਿਆਲ ਲੈ ਕੇ ਨਹੀਂ ਆਉਂਦੀ ਵੀ ਨਹੀਂ ਕਰਨਾ ਕਰਨਾ।
ਹੂੰ ਹੂੰ।
ਮੈਨੂੰ ਕੰਮ ਨਾਲ ਪਿਆਰ ਹੀ ਬਹੁਤ ਹੈ, ਮੈਂ ਵਿਹਲੀ ਬਹਿ ਨਹੀਂ ਸਕਦੀ।
ਚਾਹੇ ਉਹ ਕੋਈ ਵੀ ਹੋਵੇ ਕੰਮ।
ਹਾਂ, ਜਿੱਦਾਂ ਦਾ ਵੀ ਕੰਮ ਹੋਵੇ, ਵਧੀਆ ਕੰਮ ਹੋਵੇ, ਮੇਰੀ ਰੂਹ ਨੂੰ ਸਕੂਨ ਦੇਵੇ, ਮੈਂ ਵਿਹਲੀ ਨਹੀਂ ਬਹਿਣਾ।
ਹੂੰ ਹੂੰ ਹੂੰ।
ਮੈਂ 24 ਘੰਟੇ ਕੈਮਰੇ ਦੇ ਸਾਹਮਣੇ ਰਹਿਣਾ ਚਾਹੁੰਦੀ ਹਾਂ। ਸਿਰਫ ਥੋੜ੍ਹੀ ਦੇਰ ਲਈ ਸੌਣ ਜਾਵਾਂ ਆਪਣੇ ਘਰੇ, ਫਿਰ ਆ ਜਾਵਾਂ, ਕੰਮ ਕਰਾਂ, ਜਾਂ ਜੋ ਵੀ ਕੋਈ ਕੰਮ ਹੈ, ਫਿਲਮਾਂ ਨਹੀਂ ਵੀ ਹੈ ਜਾਂ ਹੋਰ ਵੀ ਕੋਈ ਕੰਮ ਹੈ, ਮੈਂ ਆਪਣੇ ਆਪ ਨੂੰ ਬਿਜ਼ੀ ਰੱਖਣਾ ਚਾਹੁੰਦੀ ਹਾਂ।
ਗੁਰਲੀਨ ਜਦੋਂ ਆਪਣੀ ਲਾਈਫ ਦੇ ਵਿੱਚ ਸਕਸੈਸ ਹੁੰਦੇ ਨੇ ਤਾਂ ਉਹਨਾਂ ਨੂੰ ਪਹਿਲੀ ਸੈਲਰੀ ਮਿਲਦੀ ਆ, ਤਾਂ ਉਹ ਕੀ ਕੁਝ ਖਰੀਦਦੇ ਨੇ ਖੁਸ਼ੀ-ਖੁਸ਼ੀ ਦੇ ਵਿੱਚ?
ਉਦੋਂ ਤੇ 200 ਹੀ ਮਿਲੀ ਸੀ, ਉਦੋਂ ਤਾਂ ਕੁਝ ਵੀ ਨਹੀਂ ਸੀ ਆਇਆ ਉਹਦਾ।
ਠੀਕ ਹੈ।
ਬਟ ਹੁਣ ਮੈਨੂੰ ਲੱਗਦਾ ਕਿ ਜਿੱਦਾਂ ਹੁਣ ਮੈਂ ਕਮਾ ਰਹੀ ਹਾਂ ਤੇ ਮੈਂ ਆਪਣਾ ਘਰ ਲਿੱਤਾ ਬੰਬੇ ਦੇ ਵਿੱਚ, ਬਾਬਾ ਜੀ ਨੇ ਮੈਨੂੰ ਘਰ ਦਿੱਤਾ।
ਹੂੰ। ਓਕੇ।
ਸੋ ਉਹ ਮੈਨੂੰ ਸਭ ਤੋਂ ਵੱਡੀ ਖੁਸ਼ੀ ਇੱਕ ਕੁੜੀ ਦੀ ਕੁਆਰੇ ਹੁੰਦੇ ਜਦੋਂ ਉਹ ਆਪਣੀ ਕਮਾਈ ਦਾ ਘਰ ਲੈਂਦੀ ਹੈ, ਉਹ ਵੀ ਬੰਬੇ ਵਰਗੇ ਸ਼ਹਿਰ ਦੇ ਵਿੱਚ, ਤੇ ਮੈਨੂੰ ਲੱਗਦਾ ਰੱਬ ਦੀ ਰਹਿਮਤ ਹੁੰਦੀ ਹੈ ਤਾਂ ਹੀ ਕੋਈ ਬੰਦਾ ਘਰ ਲੈ ਸਕਦਾ, ਕਿਉਂਕਿ ਆਲਵੇਜ਼ ਮੇਰੇ ਮਨ 'ਚ ਹੁੰਦਾ ਸੀਗਾ ਕਿ ਕੁੜੀਆਂ ਨੂੰ ਪੇਕਿਓਂ ਵੀ ਤਾਨੇ ਮਿਲਦੇ ਆ, ਬਗਾਨੇ ਘਰ ਜਾਣਾ, ਬਗਾਨੇ ਘਰ ਕਹਿੰਦਾ ਸਹੁਰਾ ਪਰਿਵਾਰ ਇਹ ਬਗਾਨੀ ਧੀ ਹੈ।
ਓਕੇ। ਬਿਲਕੁਲ, ਬਹੁਤ ਵੱਡੀ। ਹੂੰ।
ਸੋ ਹਰ ਕੁੜੀ ਦਾ ਇੱਕ ਛੋਟਾ ਜਿਹਾ ਘਰ ਜ਼ਰੂਰ ਹੋਣਾ ਚਾਹੀਦਾ ਜਿੱਥੇ ਉਹ ਕਹਿ ਸਕੇ ਇਹ ਮੇਰਾ ਘਰ ਹੈ।
ਹੂੰ।
ਸੋ ਪਰਮਾਤਮਾ ਨਾ ਕਰੇ ਕਦੇ ਕਿਸੇ ਦੀ ਜ਼ਿੰਦਗੀ 'ਚੋਂ ਹਾਲਾਤ ਬਣਨ, ਸੋ ਵਿਆਹ ਤੋਂ ਪਹਿਲਾਂ ਇੰਨੀ ਕੁ ਮਿਹਨਤ ਕਰੋ ਕਿ ਆਪਣੇ ਪੈਸਿਆਂ ਦੀ, ਆਪਣੀ ਕਮਾਈ ਦਾ ਛੋਟਾ ਜਿਹਾ ਮਿਹਨਤ ਨਾਲ ਤੁਸੀਂ ਘਰ ਖਰੀਦੋ, ਔਰ ਫਿਰ ਭਾਵੇਂ ਤੁਸੀਂ ਸਹੁਰੇ ਰਹੋ, ਕਿਤੇ ਵੀ ਰਹੋ।
ਹੂੰ।
So it's a proud feeling. So Baba ji ਨੇ ਜਿਹੜਾ ਮੈਨੂੰ ਮੇਰੇ ਘਰ ਨਾਲ ਨਵਾਜ਼ਿਆ ਹੈ, ਕਮਾਲ ਹੈ।
ਗੁਰਲੀਨ ਦਾ ਬੈਕਗ੍ਰਾਉਂਡ ਕੀ ਹੈ, ਮਤਲਬ ਪਰਿਵਾਰ ਕਿੱਥੋਂ ਦਾ ਰਹਿਣ ਵਾਲਾ ਸੀ? ਹੁਣ ਤੁਸੀਂ ਬੰਬੇ ਦੀ ਜ਼ਿਆਦਾ ਗੱਲਾਂ ਕਰਦੇ ਹੋ ਨਾ।
ਚੰਡੀਗੜ੍ਹ, ਹਾਂ, ਚੰਡੀਗੜ੍ਹ ਦਾ। ਮੈਂ ਚੰਡੀਗੜ੍ਹ ਹੀ ਜੰਮੀ ਆ।
ਓਕੇ।
ਮੇਰੀ ਫੈਮਿਲੀ ਮੰਮਾ, ਪਾਪਾ, ਬ੍ਰਦਰ, ਭਾਬੀ, ਮੇਰਾ ਭਤੀਜਾ, ਚੰਡੀਗੜ੍ਹ ਹੀ ਰਹਿੰਦੇ ਹਾਂ ਅਸੀਂ।
ਓਕੇ।
ਸੋ ਬਟ ਮੈਨੂੰ ਕਈ ਸਾਲ ਹੋ ਗਏ ਬੰਬੇ। ਸੋ ਪੰਜਾਬ ਮੇਰੇ ਲਈ ਸਭ ਕੁਝ ਹੈ, ਮੇਰੀ ਰੂਹ, ਮੇਰਾ ਦਿਲ, ਸਭ ਕੁਝ ਹੈ, ਮੇਰੀ ਫੈਮਿਲੀ ਹੈ।
ਹੂੰ।
ਸੋ ਕਾਫੀ ਸਾਲ ਹੋ ਗਏ ਬੰਬੇ, ਇਸ ਕਰਕੇ ਸੋ ਉੱਥੇ ਘਰ ਲੈਣਾ ਜ਼ਰੂਰੀ ਸੀਗਾ।
ਓਕੇ।
ਇੱਥੇ ਤੇ ਚਲੋ ਆਪਣਾ ਘਰ ਹੈਗਾ ਹੀ ਹੈ।
ਹਾਂਜੀ ਹਾਂਜੀ। ਐਦਾਂ ਹੁੰਦਾ ਕਿ ਕਦੇ ਪਿੰਡ ਦੀ ਲਾਈਫ ਵੀ ਜੀ ਕੇ ਵੇਖੀਏ?
ਮੈਂ ਕਦੀ ਗਈ ਨਹੀਂ, ਸਾਡਾ ਕੋਈ ਰਹਿੰਦਾ ਨਹੀਂ, ਬਟ ਮੈਂ ਜੀਣਾ ਚਾਹੁੰਦੀ ਹਾਂ। ਮੈਨੂੰ ਕੱਚੇ ਘਰ ਬੜੇ ਪਸੰਦ ਹੈ। ਮੈਨੂੰ ਜਿਵੇਂ ਝੌਂਪੜੀ ਟਾਈਪ ਹੁੰਦਾ ਜਾਂ ਕੱਚਾ ਮਿੱਟੀ ਵਾਲਾ ਘਰ, ਲੀਪਾ ਪੋਤੀ, ਮੈਂ ਉਹੋ ਜਿਹੇ ਘਰ ਜਦੋਂ ਅਸੀਂ ਕਿਤੇ ਸ਼ੂਟ ਕਰਨ ਜਾਂਦੇ ਹੁੰਦੇ ਆ ਨਾ, ਤੇ ਉਦੋਂ ਦੇਖਦੇ ਹੁੰਦੇ ਹਾਂ ਤੇ ਮੈਨੂੰ ਬੜਾ ਹੁੰਦਾ ਕਿ ਮੈਂ ਇਹੋ ਜਿਹੇ ਘਰ 'ਚ ਰਵਾਂ, ਮੇਰੇ ਕੋਲ ਛੋਟਾ ਜਿਹਾ ਪੱਖਾ ਹੋਵੇ, ਕੂਲਰ ਹੋਵੇ।
ਓਕੇ ਓਕੇ। ਜਿਹਨੂੰ ਲੀਪਾ ਪੋਚੀ ਕੀਤਾ ਹੁੰਦਾ ਨਾ। ਹੂੰ।
ਮਤਲਬ ਮੈਨੂੰ ਸਿੰਪਲ ਜ਼ਿੰਦਗੀ ਜ਼ਿਆਦਾ ਪਸੰਦ ਹੈ, ਜਿੱਥੇ ਸਕੂਨ ਹੋਵੇ, ਮੈਨੂੰ ਉਹ ਲਾਈਫ ਜ਼ਿਆਦਾ ਪਸੰਦ ਹੈ।
ਹੂੰ।
ਤੇ ਪਿੰਡਾਂ ਵਾਲੀ ਜ਼ਿੰਦਗੀ ਮੈਨੂੰ ਆਲਵੇਜ਼ ਪਰੌਂਠੀ ਦੇ ਉੱਤੇ ਮੱਖਣ ਰੱਖ ਕੇ ਅਚਾਰ ਨਾਲ ਖਾਣਾ, ਸਰਦੀਆਂ ਦੇ ਵਿੱਚ ਸਾਗ ਖਾਣਾ, ਮੱਕੀ ਦੀ ਰੋਟੀ ਖਾਣੀ, ਮੱਖਣ, ਇਹ ਸਭ ਚੀਜ਼ਾਂ।
ਹੂੰ। ਸਰਦੀਆਂ 'ਚ ਸਾਗ, ਸਰੋਂ ਦਾ ਸਾਗ, ਮੱਕੀ ਦੀ ਰੋਟੀ।
ਹੁਣ ਵੀ ਮੈਂ ਚੰਡੀਗੜ੍ਹ ਜਿੰਨੇ ਦਿਨ ਹੋ ਗਏ ਆਈ ਹਾਂ, ਮੈਂ ਰੋਜ਼ ਮੱਖਣ ਖਾ ਰਹੀ ਹਾਂ, ਰੋਜ਼ ਪਰੌਂਠੇ ਖਾ ਰਹੀ ਹਾਂ।
ਹੂੰ। ਓਕੇ।
ਕੋਈ ਡਾਈਟਿੰਗ ਡੂਟਿੰਗ ਨਹੀਂ ਕਰ ਰਹੀ, ਬੰਬੇ ਜਾ ਕੇ ਕਰਾਂਗੀ।
ਠੀਕ।
ਸੋ ਇਹ ਚੀਜ਼ਾਂ ਮੈਨੂੰ ਪਿੰਡ ਦੀ ਲਾਈਫ ਆਲਵੇਜ਼ ਅਟਰੈਕਟ ਕਰਦੀ ਹੈ। ਸੋ ਹੁਣ ਪਿੰਡ 'ਚ ਘਰ ਲੈਣਾ ਜਾਂ ਬਣਾਉਣਾ ਤਾਂ ਬੜਾ ਔਖਾ ਹੈ।
ਹੂੰ।
ਸੋ ਜੇ ਬਾਬਾ ਜੀ ਨੇ ਕਦੀ ਸਬੱਬ ਬਣਾਇਆ ਤਾਂ ਜ਼ਰੂਰ ਰਵਾਂਗੀ ਜਾਂ ਜਾਵਾਂਗੀ ਜਾਂ ਰਹਾਂਗੀ, ਕਰਾਂਗੀ, ਬਣਾਵਾਂਗੀ, ਬਟ ਮੈਨੂੰ ਅੱਛਾ ਲੱਗਦਾ ਪਿੰਡ ਦੀ ਲਾਈਫ।
ਗੁਰਲੀਨ ਇੰਨੇ ਸੋਹਣੀ, ਇੰਨੇ ਹਨਾ ਕਿਊਟ, ਆਵਾਜ਼ ਵੀ ਬਹੁਤ ਸੋਹਣੀ, ਮੈਨੂੰ ਬਹੁਤ ਸੋਹਣੀ ਲੱਗੀ। ਬਾਕੀਆਂ ਦੇ ਤਾਂ ਮੇਰੇ ਹਨਾ ਕਮੈਂਟ ਲੋਕਾਂ ਨੇ ਕਰ ਹੀ ਦੇਣੇ ਸਾਰਿਆਂ ਨੇ।
ਹਾਂ, ਪਲੀਜ਼ ਜ਼ਰੂਰ ਦੱਸਿਓ।
ਮੈਨੂੰ ਤਾਂ ਬਹੁਤ ਸੋਹਣੀ ਮੈਮ ਦੀ ਆਵਾਜ਼ ਲੱਗੀ। ਮੈਂ ਇਹ ਕਹਿਣਾ ਚਾਹੁੰਦੀ ਹਾਂ, ਪ੍ਰਪੋਜ਼ ਤੇ ਜ਼ਰੂਰ ਆਏ ਹੋਣਗੇ।
ਬੜੇ ਆਉਂਦੇ ਆ। ਆਹ ਮੇਰਾ ਪੋਡਕਾਸਟ ਜਿਹੜਾ ਵਾਇਰਲ ਹੋਇਆ ਤੇ ਮੁੰਡਿਆਂ ਦੇ ਰਿਸ਼ਤੇ ਬੜੇ ਆ ਰਹੇ ਆ ਮੈਨੂੰ, ਮੇਲਸ ਬੜੀਆਂ ਆ ਰਹੀਆਂ।
ਹੂੰ।
ਮੇਰੀ ਜਿਹੜੇ ਟੀਮ ਹੈ, ਸਟਾਫ, ਉਹ ਕਹਿੰਦੇ ਮੈਮ ਪਹਿਲੇ ਅਪਾਇੰਟਮੈਂਟ ਕੇ ਲਈ ਆਤੇ ਤੇ ਅਬ ਸ਼ਾਦੀ ਕੇ ਲਈ ਆ ਰਹੇ ਆ। ਸੋ ਐਦਾਂ ਨਹੀਂ ਨਾ ਜੀਵਨ ਸਾਥੀ ਲੱਭਿਆ ਜਾਂਦਾ। ਜੀਵਨ ਸਾਥੀ ਤੇ ਬੜਾ ਰੂਹਾਂ ਦਾ ਰਿਸ਼ਤਾ ਹੁੰਦਾ, ਬੜਾ ਸੋਲ ਕਨੈਕਸ਼ਨ ਹੁੰਦਾ ਤੁਹਾਡਾ ਉਹਦੇ ਨਾਲ।
ਬਿਲਕੁਲ ਬਿਲਕੁਲ। ਹਾਂਜੀ ਬਿਲਕੁਲ।
ਸੋ ਪਤਾ ਨਹੀਂ ਕਿੱਥੇ ਹੈ, ਕੀ ਕਰਦਾ ਪਿਆ, ਮੇਰੀ ਵੀਡੀਓ ਦੇਖ ਰਿਹਾ ਕਿ ਨਹੀਂ ਦੇਖ ਰਿਹਾ, ਤੇ ਮੈਨੂੰ ਮੈਸੇਜ ਨਾ ਕਰੇ, ਸਾਹਮਣੇ ਆ ਕੇ ਗੱਲ ਕਰੇ। ਜਿਹੜਾ ਵੀ ਹੈਗਾ ਬਾਬਾ ਜੀ ਨੇ ਭੇਜਿਆ।
ਬਿਲਕੁਲ। ਹੂੰ।
ਮੈਨੂੰ ਲੱਗਦਾ ਕਿ ਜਦੋਂ ਉਹਦਾ ਹੁਕਮ ਹੋਣਾ, ਬਾਬਾ ਜੀ ਨੇ ਜਦੋਂ ਮੇਰੇ ਸੰਜੋਗ ਖੋਲ੍ਹਨੇ ਆ, ਉਹਨੇ ਸਾਹਮਣੇ ਆ ਕੇ ਖੜੇ ਹੋ ਜਾਣਾ।
ਹਾਂਜੀ ਬਿਲਕੁਲ। ਹੂੰ। ਕਦੇ ਸੋਚਦੇ ਹੋ ਕਿ ਕਿਵੇਂ ਦਾ ਜੀਵਨ ਸਾਥੀ ਚਾਹੀਦਾ, ਪਾਰਟਨਰ ਕਿਵੇਂ ਦਾ ਹੋਵੇ?
ਵਫਾਦਾਰ, ਸੋਹਣਾ ਹੋਵੇ, ਪਿਆਰਾ ਹੋਵੇ, ਵਫਾਦਾਰ ਹੋਵੇ, ਰੱਬ ਨੂੰ ਮੰਨਣ ਵਾਲਾ ਹੋਵੇ।
ਬਿਲਕੁਲ। ਡੋਲੇ ਸ਼ੋਲੇ ਬਣੇ ਹੋਣ, ਏਦਾਂ ਕਦੇ ਸੋਚਿਆ?
ਨਹੀਂ, ਡੋਲੇ ਡੋਲੇ ਦੇ ਨਹੀਂ ਮੈਨੂੰ ਕੋਈ ਇੰਨਾ ਹੈਗਾ, ਕਿਉਂਕਿ ਮੈਨੂੰ ਫੁਕਰਾਪੰਤੀ ਤੋਂ ਮੈਂ ਆਪ ਵੀ ਦੂਰ ਹਾਂ।
ਹਾਂ।
ਆਪ ਵੀ ਤੁਸੀਂ ਦੇਖਿਆ ਮੈਂ ਸਿੰਪਲ ਆ, ਡੋਲਿਆਂ ਡੋਲਿਆਂ ਵਾਲਾ ਨਹੀਂ ਮੁੰਡਾ ਚਾਹੀਦਾ, ਸਿੰਪਲ ਸੋਬਰ, ਜਿਹਦੇ ਨਾਲ ਮੈਂ ਆਪਣੀ ਪੂਰੀ ਜ਼ਿੰਦਗੀ ਖੁਸ਼ੀ-ਖੁਸ਼ੀ ਸਕੂਨ ਦੇ ਨਾਲ ਰਹਿ ਸਕਾਂ।
ਬਿਲਕੁਲ।
ਕਿਉਂਕਿ ਡੋਲੇ ਵਾਲੇ ਦੀ ਜ਼ਿੰਦਗੀ 'ਚ ਨਾ ਆਲਰੇਡੀ ਕੁੜੀਆਂ ਬੜੀਆਂ ਹੋਣੀਆਂ, ਉਹ ਪਹਿਲਾਂ ਹੀ ਰੁੱਝਿਆ ਹੋਣਾ ਉਹਨਾਂ ਨੂੰ ਇੰਪ੍ਰੈਸ ਕਰਨ ਦੇ ਵਿੱਚ।
ਹੂੰ।
ਸੋ ਮੈਨੂੰ ਬੜਾ ਸਧਾਰਨ ਜਿਹਾ, ਜਿਹੜਾ ਸਿਰਫ ਗੁਰਲੀਨ ਦਾ ਦੀਵਾਨਾ ਹੋਵੇ, ਗੁਰਲੀਨ ਨੂੰ ਮੁਹੱਬਤ ਕਰਦਾ ਹੋਵੇ, ਡੋਲੇ ਮੈਂ ਉਹਦੇ ਆਪੇ ਬਣਾ ਲਾਂਗੀ, ਮੇਰਾ ਹੀ ਕੰਮ ਹੈ।
ਬਿਲਕੁਲ।
ਸੋ ਡੋਲਿਆਂ ਦਾ ਕੋਈ ਉਹ ਨਹੀਂ ਹੁੰਦਾ, ਕਿਉਂਕਿ ਸਰੀਰ ਦੇ ਨਾਲ ਪਿਆਰ ਨਹੀਂ, ਰੂਹਾਂ ਦੇ ਨਾਲ ਪਿਆਰ ਹੁੰਦਾ।
ਬਿਲਕੁਲ। ਹੂੰ।
ਸਰੀਰ ਤੇ ਸਾਡੇ ਸਾਰਿਆਂ ਦੇ ਕੁਝ ਸਾਲ ਬਾਅਦ, 5, 10, 15, 20 ਸਾਲ ਬਾਅਦ ਅਸੀਂ ਸਾਰਿਆਂ ਨੇ ਢਲ ਜਾਣਾ ਹੈ, ਬੁੱਢੇ ਹੋ ਜਾਣਾ।
ਹੂੰ।
ਸੋ ਜਿਹੜੀ ਚੀਜ਼ ਐਂਡ ਤੱਕ ਤੁਹਾਡੇ ਨਾਲ ਚੱਲਦੀ ਹੁੰਦਾ ਕਿ ਰੂਹਦਾਰੀ ਮੇਰੀ ਉਹਨਾਂ ਹੋਣੀ ਚਾਹੀਦੀ ਹੈ।
ਬਿਲਕੁਲ।
ਮੈਂ ਨਹੀਂ ਵੀ ਬੋਲਾਂ ਤੇ ਉਹਨੂੰ ਪਤਾ ਹੋਣਾ ਚਾਹੀਦਾ ਗੁਰਲੀਨ ਹੁਣ ਇਸ ਵਕਤ ਕੀ ਚਾਹੁੰਦੀ ਹੈ।
ਹੂੰ।
ਉਹ ਨਾ ਬੋਲੇ ਤੇ ਮੈਨੂੰ ਪਤਾ ਹੋਣਾ ਚਾਹੀਦਾ ਇਸ ਵਕਤ ਮੇਰਾ ਆਦਮੀ ਕੀ ਚਾਹੁੰਦਾ। ਸੋ ਉਹ ਪਿਆਰ, ਉਹ ਸਾਂਝ ਮੈਨੂੰ ਚਾਹੀਦੀ ਹੈ ਰਿਸ਼ਤੇ ਦੇ ਵਿੱਚ, ਬਾਡੀ ਨਹੀਂ ਚਾਹੀਦੀ।
ਹੂੰ, ਬਿਲਕੁਲ। ਏਦਾਂ ਹੁੰਦਾ ਨਾ ਕਿ ਇੱਕ ਕੁੜੀ ਦਾ ਜਿਹੜਾ ਜ਼ਿਆਦਾ ਪਿਆਰ ਹੁੰਦਾ ਆਪਣੇ ਫਾਦਰ ਨਾਲ ਹੁੰਦਾ, ਹਨਾ? ਤੁਹਾਡਾ ਮੰਮਾ ਨਾਲ ਕਿ ਪਾਪਾ ਨਾਲ?
ਦੋਨਾਂ ਨਾਲ ਹੀ ਹੈ, ਦੋਨਾਂ ਨਾਲ ਹੀ ਹੈ।
ਮਤਲਬ ਜਦੋਂ ਤੁਸੀਂ ਬੰਬੇ ਤੋਂ ਇੱਥੇ ਆਉਂਦੇ ਹੋ ਚੰਡੀਗੜ੍ਹ ਦੇ ਵਿੱਚ, ਹਨਾ, ਤੇ ਰਾਤ ਨੂੰ ਕਿੰਨਾ ਟਾਈਮ ਆਪਣੀ ਮੰਮਾ ਦੇ ਨਾਲ ਗੱਲਾਂ ਕਰਦੇ ਹੋ, ਹਨਾ, ਕਿਵੇਂ ਸਾਂਝੀ?
ਮੈਂ ਮੰਮਾ ਦੇ ਨਾਲ ਹੀ ਸੌਂਦੀ ਹਾਂ। ਮੰਮਾ, ਜਦੋਂ ਮੈਂ ਚੰਡੀਗੜ੍ਹ ਆਉਂਦੀ ਹਾਂ ਤੇ ਮੇਰਾ ਫਸਟ ਫਲੋਰ ਤੇ ਮੇਰਾ ਆਪਣਾ ਫਲੋਰ ਹੈ ਪੂਰਾ, ਬਟ ਮੈਂ ਨੀਚੇ ਮੰਮਾ ਦੇ ਨਾਲ ਹੀ ਸੌਂਦੀ ਹਾਂ।
ਬਿਲਕੁਲ।
ਮੈਨੂੰ ਹੁੰਦਾ ਬੰਬੇ ਤੇ ਚਲੋ ਮੈਂ ਇਕੱਲੀ ਰਹਿ ਰਹੀ ਹਾਂ, ਹੁਣ ਤੇ ਆਪਣੀ ਮਾਂ ਨਾਲ ਸੌਵਾਂ ਨਾ ਮੈਂ।
ਹਾਂਜੀ। ਹੂੰ।
ਸੋ ਸੁੱਤੇ ਹੋਏ ਵੀ ਉਹ ਮੇਰੇ ਨਾਲ ਗੱਲਾਂ ਕਰਦੇ ਰਹਿੰਦੇ। ਜੋ ਮਾਵਾਂ ਧੀਆਂ ਦੀ ਇੱਕ ਸਾਂਝ ਹੁੰਦੀ ਹੈ, ਤੁਸੀਂ ਰਾਤ ਨੂੰ ਜਦੋਂ ਆਪਣੀ ਮਾਂ ਨਾਲ ਪੈਂਦੇ ਹੋ, ਜਦੋਂ ਮੋਸਟਲੀ ਜਿਹੜੀਆਂ ਮੇਰੀਆਂ ਭੈਣਾਂ ਪਰਦੇਸ 'ਚ ਰਹਿੰਦੀਆਂ, ਜਦੋਂ ਇੰਡੀਆ ਆਉਂਦੀਆਂ, ਆਪਣੇ ਘਰਾਂ 'ਚ ਆਉਂਦੀਆਂ, ਸੋ ਆਪਾਂ ਸਾਰੇ ਮਾਵਾਂ ਨਾਲ ਗੱਲਾਂ ਕਰਦੇ ਹਾਂ, ਸੁੱਤੇ ਪਏ ਵੀ ਉਹ ਦੁੱਖ ਸੁੱਖ ਕਰਦੀ ਹੈ, ਸੁਣਦੇ ਰਹਿੰਦੇ ਹੋ, ਕੁਛ ਨਾ ਕੁਛ ਮਾਵਾਂ ਦੱਸਦੀਆਂ ਰਹਿੰਦੀਆਂ ਇਹਦੇ ਬਾਰੇ, ਉਹਦੇ ਬਾਰੇ।
ਹੂੰ ਹੂੰ। ਹੂੰ।
ਸੋ ਬੜਾ ਪਿਆਰਾ ਇੱਕ ਮੂਮੈਂਟ ਹੁੰਦਾ।
ਜਦੋਂ ਤੁਸੀਂ ਚੰਡੀਗੜ੍ਹ ਤੋਂ ਇੱਕੋ ਦਮ ਬੰਬੇ ਜਾਂਦੇ ਹੋ ਜਾਂ ਫਿਰ hashar ਮੂਵੀ ਦੇ ਵਿੱਚ ਤੁਹਾਡੀ ਐਂਟਰੀ ਹੁੰਦੀ ਆ, ਤੇ ਉਹ ਫੀਲਿੰਗ ਸਾਂਝੀ ਕਰੋ ਸਾਡੇ ਨਾਲ।
ਬਹੁਤ ਵਧੀਆ। ਨਹੀਂ, hashar ਤੇ ਮੈਨੂੰ ਚੰਡੀਗੜ੍ਹ ਆ ਕੇ ਮਿਲੀ ਸੀਗੀ, ਬਟ ਜਦੋਂ ਮੈਂ ਪਹਿਲਾਂ ਬੰਬੇ ਗਈ ਸੀ ਤੇ ਬੜੀ ਮੇਰੇ ਲਈ ਖੁਸ਼ੀ ਦੀ ਸੀਗੀ ਕਿ ਬੰਬੇ ਜਾਣਾ, ਬੰਬੇ ਜਾਣਾ, ਟਿਕਟ ਆ ਗਈ, ਬੰਬੇ ਜਾਵਾਂਗੇ।
ਓਕੇ। Favourite country?
ਫਿਰ ਸਿਟੀ ਬੰਬੇ, ਹਾਂ, ਮੇਰਾ ਫੇਵਰੇਟ ਸਿਟੀ ਹੈ ਜੇ ਤੁਸੀਂ ਕਹਿ ਲਓ।
Okay, city.
ਹਾਂਜੀ, ਤੇ ਜਦੋਂ ਬੰਬੇ ਮੈਂ ਛੱਡ ਕੇ ਪੰਜਾਬ ਆਉਂਦੀ ਹਾਂ ਉਦੋਂ ਵੀ ਰੋਂਦੀ ਹਾਂ, ਤੇ ਜਦੋਂ ਚੰਡੀਗੜ੍ਹ ਤੋਂ ਮੈਂ ਛੱਡ ਕੇ ਬੰਬੇ ਜਾਣਾ ਉਦੋਂ ਵੀ ਮੈਂ ਰੋਣਾ।
ਹੂੰ।
<laughs> ਇਹ ਮੇਰਾ ਪੱਕਾ ਇੱਕ ਕੰਮ ਹੁੰਦਾ ਵੀ
ਹੂੰ। ਕਿਉਂਕਿ ਚੰਡੀਗੜ੍ਹ ਤੋਂ ਤੇ ਇੱਕ ਹੀ ਕਹਿ ਸਕਦੇ ਨੇ ਕਿ ਬਚਪਨ ਤੁਹਾਡਾ ਇੱਥੇ ਦਾ, ਹਨਾ, ਤੇ ਮੰਮੀ ਪਾਪਾ ਸਭ ਤੋਂ ਵੱਡੀ ਗੱਲ।
ਬਚਪਨ ਇੱਥੇ ਮੇਰੀਆਂ ਮਾਂ ਪਿਓ, ਮੰਮਾ ਪਾਪਾ ਮੇਰੇ ਨਾਲ ਬੰਬੇ ਵੀ ਰਹਿੰਦੇ ਹੁਣ, ਮੇਰੇ ਨਾਲ ਆਉਂਦੇ ਜਾਂਦੇ ਰਹਿੰਦੇ ਆ।
ਓਕੇ।
ਸੋ ਮੈਂ ਉਹਨਾਂ ਨੂੰ ਕਿਹਾ ਵੀ ਜਦ ਤੱਕ ਮੇਰਾ ਵਿਆਹ ਨਾ ਹੋਵੇ ਤੁਸੀਂ ਮੇਰੇ ਨਾਲ ਹੀ ਰਹਿਣਾ।
ਹੂੰ। ਹੁਣ ਤੁਸੀਂ ਖੁਦ ਆਪਣਾ ਪਾਰਟਨਰ ਲੱਭਣਾ ਚਾਹੁੰਦੇ ਜਾਂ ਫਿਰ ਮੰਮੀ ਪਾਪਾ ਤੇ ਛੱਡਿਆ ਸਾਰਾ ਕੁਝ?
ਗੁਰੂ ਗੋਬਿੰਦ ਸਿੰਘ ਜੀ ਲੱਭਣਗੇ, ਨਾ ਮੈਂ ਲੱਭ ਸਕਦੀ ਹਾਂ, ਨਾ ਮੇਰੇ ਮਾਂ ਪਿਓ ਲੱਭ ਸਕਦੇ ਆ।
ਓਕੇ। ਹੂੰ।
ਸੋ ਮੈਨੂੰ ਲੱਗਦਾ ਕਿ ਬਾਬਾ ਜੀ ਤੋਂ ਵਧੀਆ ਮੇਰਾ ਹਮਸਫਰ ਕੋਈ ਲੱਭ ਹੀ ਨਹੀਂ ਸਕਦਾ। ਜਦੋਂ ਵੀ ਕੋਈ ਵੀ ਮੇਰੀ ਭੈਣ ਜੋ ਵੀ ਜਾਂ ਮੁੰਡਾ ਇਸ ਵੀਡੀਓ ਨੂੰ ਦੇਖ ਰਿਹਾ, ਜਦੋਂ ਸਾਨੂੰ ਸਾਡਾ ਮਨਪਸੰਦ ਲਾਈਫ ਪਾਰਟਨਰ ਚਾਹੀਦਾ ਹੁੰਦਾ ਨਾ, ਕਦੇ ਕਿਸੇ ਤੇ ਡਿਪੈਂਡ ਨਾ ਹੋਇਆ ਕਰੋ, ਸਿਰਫ ਰੱਬ ਦੇ ਹਵਾਲੇ ਕਰ ਦਿਆ ਕਰੋ ਕਿ ਸੱਚੇ ਪਾਤਸ਼ਾਹ ਤੈਨੂੰ ਪਤਾ ਮੈਂ ਕਿੱਦਾਂ ਦੀ ਹਾਂ, ਜਾਂ ਤੂੰ ਜਾਣਦਾ ਮੈਂ ਕਿੱਦਾਂ ਦੀ ਹਾਂ।
ਹੂੰ। ਬਿਲਕੁਲ। ਬਿਲਕੁਲ।
ਜੇ ਤੈਨੂੰ ਲੱਗਦਾ ਇਹ ਇਨਸਾਨ ਮੇਰੇ ਲਈ ਠੀਕ ਹੈ ਤੇ ਮੇਰੀ ਲਾਈਫ 'ਚ ਆ ਜਾਵੇ, ਜਾਂ ਜਿੱਦਾਂ ਦਾ ਇਨਸਾਨ ਤੂੰ ਚਾਹੁੰਦਾ ਜਿਹੜਾ ਮੈਨੂੰ ਅੱਗੇ ਜਾ ਕੇ ਖੁਸ਼ੀਆਂ ਦੇਵੇ। ਕਿਉਂਕਿ ਕੁੜੀਆਂ ਨੂੰ ਨਾ ਖੁਸ਼ੀਆਂ ਬੜੀਆਂ ਇੰਪੋਰਟੈਂਟ ਹੈ।
ਬਿਲਕੁਲ।
ਕੁੜੀਆਂ ਪੇਕੇ ਘਰੇ ਤੇ ਜਿਹੜੀ ਜ਼ਿੰਦਗੀ ਜੀ ਲੈਂਦੀਆਂ ਜੀ ਲੈਂਦੀਆਂ, ਉਹਨਾਂ ਦੀ ਜਿਹੜੀ ਨੈਕਸਟ ਲਾਈਫ ਹੁੰਦੀ ਨਾ ਸਹੁਰੇ ਘਰ ਦੀ, ਜੇ ਉਹ ਖੁਸ਼ੀ-ਖੁਸ਼ੀ ਨਹੀਂ ਹੈ ਤੇ ਉਹ ਟੁੱਟ ਜਾਂਦੀ ਹੈ।
ਬਿਲਕੁਲ।
ਉਹਨਾਂ ਦੇ ਹਾਰਮੋਨ ਇੰਬੈਲੈਂਸ ਹੋ ਜਾਂਦੇ ਹੈ। ਸੋ ਕੁੜੀਆਂ ਮਿਹਨਤੀ ਹੈ, ਮਿਹਨਤ ਕਰਦੀਆਂ ਪਈਆਂ, ਚਾਰ ਪੈਸੇ ਕਮਾ ਰਹੀਆਂ, ਉਹਨਾਂ ਨੂੰ ਇੱਕ ਐਸਾ ਜੀਵਨ ਸਾਥੀ ਚਾਹੀਦਾ ਹੁੰਦਾ ਜੋ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੋ ਸਕੇ।
ਬਿਲਕੁਲ।
ਅਸੀਂ ਦੇਰ ਬਦੇਰ ਕਦੀ ਕੰਮ ਤੋਂ ਲੇਟ ਵੀ ਹੋ ਜਾਈਏ, ਸਾਨੂੰ ਅੰਡਰਸਟੈਂਡ ਕਰੇ, ਊਲ ਜਲੂਲ ਨਾ ਬੋਲੇ, ਆਪਣੇ ਘਰਦਿਆਂ ਸਾਹਮਣੇ ਸਾਡੀ ਇੱਜ਼ਤ ਬਣਾ ਕੇ ਰੱਖੇ, ਸਾਡੇ ਅੰਦਰ ਕੁਝ ਕਮੀ ਹੈ ਤੇ ਸਾਨੂੰ ਇੰਪਰੂਵ ਕਰੇ, ਸਾਨੂੰ ਸਪੋਰਟ ਕਰੇ ਔਰ ਰੂਹਦਾਰੀ ਹੋਵੇ ਸਾਡੀ ਉਹਦੇ
ਹੂੰ ਹੂੰ ਬਿਲਕੁਲ। ਗੁਰਲੀਨ, ਜਿਵੇਂ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਨਾ ਕਿ ਕੁੜੀਆਂ ਨੂੰ ਬਹੁਤ ਪ੍ਰੋਬਲਮਸ ਆਉਂਦੀਆਂ ਵਾ ਕਿ ਕਦੇ ਆਪਣੀ ਲਵ ਹਨਾ, ਲਵ ਮੈਰਿਜ ਜਿਹਨੂੰ, ਕਿਉਂਕਿ 90% ਤੇ ਮੈਨੂੰ ਐਂ ਲੱਗਦਾ ਸਕਸੈਸ is not, ਹਨਾ।
ਨਾਲ। ਮੈਨੂੰ ਲੱਗਦਾ ਕਿ ਲਵ ਮੈਰਿਜ ਹੋਵੇ ਜਾਂ ਅਰੇਂਜ ਮੈਰਿਜ, ਅੱਜ ਕੱਲ੍ਹ ਦੋਨੇ ਹੀ ਕਾਮਯਾਬ ਨਹੀਂ ਹੈ, ਕਿਉਂਕਿ ਵਿਸ਼ਵਾਸ ਹੀ ਨਹੀਂ ਰਹਿ ਗਿਆ ਰਿਸ਼ਤਿਆਂ ਤੇ।
ਹਾਂਜੀ, ਬਿਲਕੁਲ।
ਵਿਸ਼ਵਾਸ ਟੁੱਟਦੇ ਜਾ ਰਹੇ ਹੈ, ਮੁੰਡੇ ਬਾਹਰ ਜਾ ਰਹੇ, ਉੱਧਰੋਂ ਕੁੜੀਆਂ ਬਾਹਰ ਜਾ ਰਹੀਆਂ। ਜੋ ਮੈਂ ਹਾਲਾਤਾਂ ਨੂੰ ਦੇਖ ਰਹੀ ਹਾਂ, ਆਪਸ਼ਨਸ ਬੜੀਆਂ ਆ ਗਈਆਂ, ਤੂੰ ਨਹੀਂ ਤੇ ਹੋਰ ਸਹੀ। ਪਹਿਲਾਂ ਸਾਡੇ ਮਾਂ ਪਿਓ ਵਿਚਾਰਿਆਂ ਕੋਲ ਕੋਈ ਆਪਸ਼ਨ ਹੀ ਨਹੀਂ ਹੁੰਦਾ ਸੀਗਾ, ਲੜ ਭੱਗ ਕੇ ਉੱਥੇ ਹੀ ਰਹਿੰਦੇ ਸੀਗੇ।
ਬਿਲਕੁਲ।
ਸੋ ਹੌਲੀ ਹੌਲੀ ਮੈਨੂੰ ਲੱਗਦਾ ਵੀ ਟਾਈਮ ਦੇ ਨਾਲ ਆਪਾਂ ਸਾਰੇ ਚੇਂਜ ਹੋ ਜਾਂਦੇ ਹਾਂ। ਸੋ ਮੁੰਡਿਆਂ ਨੂੰ ਵੀ ਚਾਹੀਦਾ, ਹੁਣ ਅਸੀਂ ਪੜ੍ਹ ਲਿਖ ਕੇ ਇੰਟੈਲੀਜੈਂਟ ਆ, ਇੱਕ ਅੱਛੀ ਪੋਸਟ 'ਤੇ ਕੰਮ ਕਰ ਰਹੇ ਹਾਂ, ਸੋ ਸਾਨੂੰ ਥੋੜ੍ਹਾ ਜਿਹਾ ਐਡਜਸਟ ਕਰਨਾ ਚਾਹੀਦਾ ਇੱਕ ਦੂਜੇ ਦੇ ਨਾਲ।
ਬਿਲਕੁਲ।
ਕੁੜੀਆਂ ਨੂੰ ਵੀ ਸਮਝੌਤੇ ਕਰਨੇ ਚਾਹੀਦੇ, ਝੁਕਣਾ ਚਾਹੀਦਾ, ਮੁੰਡਿਆਂ ਨੂੰ ਵੀ ਐਡਜਸਟ ਕਰਨਾ ਚਾਹੀਦਾ। ਤਾਲੀ ਦੋਨੋਂ ਹੱਥਾਂ ਨਾਲ ਵੱਜਦੀ ਹੈ। ਸੋ ਥੋੜ੍ਹਾ ਥੋੜ੍ਹਾ ਦੋਨੋਂ ਐਡਜਸਟ ਕਰੋ, ਇੱਕ ਵਧੀਆ ਜ਼ਿੰਦਗੀ ਨੂੰ ਜੀਓ ਔਰ ਵਫਾਦਾਰ ਰਹੋ।
ਹੂੰ
ਹਮੇਸ਼ਾ ਰਿਸ਼ਤਾ ਉੱਥੇ ਟੁੱਟਦਾ ਜਿੱਥੇ ਵਫਾਦਾਰੀ ਨਹੀਂ ਹੈ।
ਬਿਲਕੁਲ।
ਤੁਸੀਂ ਇੱਕ ਬੰਦੇ ਨੂੰ ਛੱਡ ਕੇ ਕਿੰਨੀਆਂ ਕੁ ਕੁੜੀਆਂ ਕੋਲ ਚਲ ਜਾਓਗੇ, ਜਾਂ ਇੱਕ ਕੁੜੀ ਇੱਕ ਮੁੰਡੇ ਨੂੰ ਛੱਡ ਕੇ ਕਿੰਨੇ ਕੁ ਬੰਦਿਆਂ ਕੋਲ ਚਲ ਜਾਏਗੀ ਯਾਰ, ਵਾਪਸ ਤੁਸੀਂ ਆਪਣੇ ਘਰੇ ਆਉਣਾ।
ਹੂੰ ਬਿਲਕੁਲ। ਹੂੰ
ਸੋ ਇਹ ਸਾਡੀ ਆਤਮਾ ਨੂੰ ਵੀ ਮੈਲਾ ਕਰਦਾ ਹੈ, ਸਾਡੀ ਆਤਮਾ ਮੈਲੀ ਹੋ ਜਾਂਦੀ ਹੈ, ਇਹਦੇ ਨਾਲ ਸਾਡੀ ਰੂਹ ਮੈਲੀ ਹੋ ਜਾਂਦੀ ਹੈ।
ਹੂੰ
ਅੱਗੇ ਦਰਗਾਹ 'ਤੇ ਜਾ ਕੇ ਫਿਰ ਸਾਨੂੰ ਬੜੀਆਂ ਸਜ਼ਾਵਾਂ ਮਿਲਦੀਆਂ, ਜਿਹੜਾ ਆਪਣੇ ਕਹਿੰਦੇ ਨਾ ਖਸਮ ਵਿਸਾਰੇ ਤੇ ਕਮ ਜਾਤ। ਸੋ ਪਰਮਾਤਮਾ ਨੇ ਵੀ ਗੁਰਬਾਣੀ 'ਚ ਸਾਨੂੰ ਲਿਖਿਆ ਹੋਇਆ ਵੀ ਇਹ ਚੀਜ਼ਾਂ ਆਪਾਂ ਨਹੀਂ ਕਰਨੀਆਂ।
ਬਿਲਕੁਲ।
ਜੇ ਤੁਸੀਂ ਕਿਸੇ ਨਾਲ ਨਹੀਂ ਰਹਿਣਾ ਤੇ ਉਹਨੂੰ ਛੱਡ ਦਿਓ, ਬਟ ਨਾਲ ਰਹਿ ਕੇ ਦਗਾਬਾਜ਼ੀ ਕਰਨਾ ਉਹ ਗਲਤ ਹੁੰਦਾ, ਉਹ ਸਾਨੂੰ ਨਹੀਂ ਕਰਨਾ ਚਾਹੀਦਾ, ਕੁੜੀ ਹੋਵੇ ਜਾਂ ਮੁੰਡਾ ਹੋਵੇ।
ਹੂੰ
ਸੋ ਜਿਹਦਾ ਇੱਕ ਵਾਰੀ ਹੱਥ ਫੜ ਲਿਆ, ਚੰਗਾ ਜਾਂ ਮਾੜਾ, ਉਹਦੇ ਨਾਲ ਨਿਭਾਓ, ਹੌਲੀ ਹੌਲੀ ਉਹ ਚੇਂਜ ਹੋ ਜਾਏਗਾ।
ਹੂੰ ਬਿਲਕੁਲ। ਸ਼ਗੁਨ, ਤੁਸੀਂ, ਮੈਂ ਤੁਹਾਡਾ ਨਾਮ ਦੋਨੋਂ ਯੂਜ਼ ਕਰ ਰਹੀ ਹਾਂ, ਠੀਕ ਹੈ ਨਾ?
ਠੀਕ ਹੈ, ਕੋਈ ਗੱਲ ਨਹੀਂ,
ਸ਼ਗੁਨ, ਤੁਸੀਂ ਨਾ ਗੁਰਬਾਣੀ ਦੀ ਪੰਕਤੀ ਬੋਲੀ, ਮੈਨੂੰ ਬਹੁਤ ਵਧੀਆ ਲੱਗਿਆ। ਰਹਿਰਾਸ ਦੇ ਵਿੱਚੋਂ ਇਹ ਪੰਕਤੀ ਆ। ਮੈਨੂੰ ਇਹ ਲੱਗਦਾ ਕਿ ਤੁਸੀਂ ਨਿਤਨੇਮ ਬਿਨਾਂ ਦੇਖੇ ਵੀ ਕਰ ਲੈਂਦੇ ਹੋਵੋਗੇ।
ਕਰ ਲੈਂਦੇ, ਕਰ ਲੈਂਦੇ, ਕਰ ਲੈਂਦੇ।
ਜਪਜੀ ਸਾਹਿਬ ਹਨਾ, ਜਾਪ ਸਾਹਿਬ ਵੀ ਕਰਦੇ ਹੋ?
ਜਾਪ ਸਾਹਿਬ ਵੀ ਕਰਦੇ, ਬਹੁਤ ਬਲ ਮਿਲਦਾ ਜਾਪ ਸਾਹਿਬ ਕਰਕੇ।
ਹੂੰ
ਮੇਰੇ ਘਰੇ ਚੰਡੀ ਦੀ ਵਾਰ ਵੀ ਲਗਾਉਂਦੀ ਹੁੰਦੀ ਹਾਂ ਮੈਂ ਸਵੇਰੇ ਸਵੇਰੇ।
ਚੰਡੀ ਦੀ ਵਾਰ ਵੀ ਪੜ੍ਹ ਲੈਂਦੇ ਹੋ?
ਮੈਂ ਲਗਾਇਆ, ਹਾਲੇ ਤੱਕ ਪੜ੍ਹੀ ਨਹੀਂ ਮੈਂ, ਇੱਕ ਅੱਧੀ ਵਾਰ ਸ਼ਾਇਦ ਪੜ੍ਹਿਆ।
ਹੂੰ
ਤੇ ਬ੍ਰਹਮ ਕਵਚ ਪਾਠ ਮੇਰੇ ਘਰੇ ਬਹੁਤ ਚੱਲਦਾ ਸਾਰਾ ਦਿਨ।
ਓਕੇ।
ਕੋਸ਼ਿਸ਼ ਹੁੰਦੀ ਮੇਰੀ ਬ੍ਰਹਮ ਕਵਚ, ਕਹਿੰਦੇ ਕਿ ਜਿੱਥੇ ਬ੍ਰਹਮ ਕਵਚ ਦਾ ਪਾਠ ਚੱਲਦਾ ਹੋਵੇ ਉੱਥੇ ਸ਼ਹੀਦਾਂ ਦਾ ਪਹਿਰਾ ਹੁੰਦਾ।
ਹੂੰ
ਸੋ ਮੈਨੂੰ ਮਹਿਸੂਸ ਹੁੰਦਾ ਵੈਸੇ ਵੀ ਘਰ 'ਚ ਸ਼ਹੀਦਾਂ ਦਾ ਪਹਿਰਾ ਹੈਗਾ ਬੰਬੇ।
ਓਕੇ। ਸ਼ਾਮ ਨੂੰ ਵੀ ਕਰਦੇ ਹੋ ਪਾਠ ਜਾਂ ਫਿਰ ਰਹਿਰਾਸ ਸਾਹਿਬ?
ਯੈਸ, ਦੋਨੋਂ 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 ਦੋਨੋਂ।
ਸੌਣ ਟਾਈਮ ਫਿਰ ਸੋਹਿਲਾ ਸਾਹਿਬ?
ਕੀਰਤਨ ਸਵੇਲਾ, ਕੀਰਤਨ ਸਵੇਲਾ।
ਸੌਣ ਟਾਈਮ, ਓਕੇ। ਵਧੀਆ ਲੱਗਦਾ ਨਾ ਲਾਈਫ ਦੇ ਵਿੱਚ ਹਨਾ, ਕਿਉਂਕਿ ਜਿਸ ਪਰਮਾਤਮਾ ਨੇ ਸਾਨੂੰ ਪੈਦਾ ਕੀਤਾ ਵਾ, ਉਹਨੂੰ ਉਹਦੇ ਵਾਸਤੇ ਵੀ ਸਾਨੂੰ ਕੁਝ ਪਲ ਕੱਢਣੇ ਚਾਹੀਦੇ ਆ।
ਬਿਲਕੁਲ ਬਿਲਕੁਲ ਕੱਢਣੇ, ਉਹਦੇ ਲਈ ਤਾਂ ਮੇਨ ਕੱਢਣੇ ਚਾਹੀਦੇ ਆ, ਬਾਕੀ ਤਾਂ ਟਾਈਮ ਸਾਰਾ ਚੱਲਦਾ ਹੀ ਰਹੇਗਾ।
ਹੂੰ
ਬਾਕੀ ਤਾਂ ਇੱਕ ਪ੍ਰੈਕਟੀਕਲ ਲਾਈਫ ਹੈ, ਉੱਠ ਲਿਆ, ਖਾ ਲਿਆ, ਪੀ ਲਿਆ, ਨੌਕਰੀ ਕਰ ਲਈ, ਵਾਪਸ ਆ ਗਏ, ਕੱਪੜੇ ਧੋ ਲਏ, ਬੱਚਿਆਂ ਨੂੰ ਸਾਂਭ ਲਿਆ, ਇਹ ਕਰ ਲਿਆ, ਉਹ ਕਰ ਲਿਆ, ਬਟ ਪਾਠ is main important in your life.
ਹੂੰ ਬਿਲਕੁਲ। ਹੂੰ ਬਿਲਕੁਲ।
ਜੇ ਪਾਠ ਨਹੀਂ ਹੈ, ਬੰਦਗੀ ਨਹੀਂ ਹੈ, ਨਿਤਨੇਮ ਨਹੀਂ ਹੈਗਾ, ਤੇ ਮੈਨੂੰ ਲੱਗਦਾ ਉਹ ਬੰਦੇ ਦੀ ਜ਼ਿੰਦਗੀ ਜ਼ੀਰੋ ਹੈ।
ਹੂੰ
ਮੈਨੂੰ ਤੇ ਮੇਰੀ ਜ਼ਿੰਦਗੀ 'ਚ ਜਿਹੜੇ ਵੱਡੇ ਵੱਡੇ ਬਦਲਾਅ ਆਏ ਆ, ਉਹ ਤੇ ਪਾਠ ਨੇ ਹੀ ਦਿੱਤੇ ਆ ਮੈਨੂੰ।
ਸੋ ਅਟੁੱਟ ਵਿਸ਼ਵਾਸ ਹੈ ਪਰਮਾਤਮਾ ਤੇ ਮੇਰਾ, ਮੈਨੂੰ ਲੱਗਦਾ ਹੈ ਕਿ ਹੋਣਾ ਵੀ ਚਾਹੀਦਾ।
ਗੁਰਲੀਨ, ਕਦੇ ਇਦਾਂ ਹੁੰਦਾ ਕਿ ਲਾਈਫ ਦੇ ਵਿੱਚ ਜਦੋਂ ਜੀ ਰਹੇ ਹੋ ਤੁਸੀਂ ਹਨਾ, ਤੇ ਕਾਫੀ ਦੁਖੀ ਹੋ, ਉਦੋਂ ਐਂ ਲੱਗਦਾ ਕਿ ਯਾਰ ਛੱਡ ਪਰਾਂ, ਮੈਂ ਮੰਮੀ ਕੋਲੋਂ ਜਾਵਾਂ ਆਪਣੀ ਕੋਲੋਂ?
ਨਹੀਂ, ਇੱਦਾਂ ਨਹੀਂ ਹੁੰਦਾ। ਇੱਦਾਂ ਨਹੀਂ ਮੈਨੂੰ ਹੁੰਦਾ ਕਿ ਮੰਮੀ ਕੋਲ ਜਾਵਾਂ, ਮੈਨੂੰ ਹੁੰਦਾ ਕਿ ਮੈਂ ਗੁਰਦੁਆਰਾ ਸਾਹਿਬ ਜਾਵਾਂ।
ਓਕੇ।
ਮੈਨੂੰ ਸ਼ਾਇਦ ਨਾ ਦੁਨਿਆਵੀ ਰਿਸ਼ਤਿਆਂ ਨਾਲੋਂ ਚੰਗਾ ਹੁਣ ਇੱਕ ਰੱਬ ਦਾ, ਪਰਮਾਤਮਾ ਦਾ ਰਿਸ਼ਤਾ ਲੱਗਦਾ। ਮੰਮੀ ਕੋਲ ਵੀ ਜਾਊਂਗੀ, ਮੰਮੀ ਨੂੰ ਦੁੱਖ ਦੱਸਾਂਗੀ, ਵਿਚਾਰੀ ਹੋਰ ਦੁਖੀ ਹੋ ਜਾਏਗੀ। ਮਾਂ ਨੂੰ ਕਿਉਂ ਦੁੱਖ ਦੱਸਣਾ, ਪਿਓ ਨੂੰ ਕਿਉਂ ਦੱਸਣਾ, ਤੇ ਬੈਟਰ ਇਹ ਨਹੀਂ ਕਿ ਮੈਂ ਪਾਠ ਕਰ ਲਾਂ, ਮੈਂ ਗੁਰਦੁਆਰਾ ਸਾਹਿਬ ਹੋ ਆਵਾਂ, ਮੈਂ ਉਹਦੇ ਨਾਲ ਕਨੈਕਟ ਕਰਾਂ ਜਿਹਨੇ ਮੈਨੂੰ ਧਰਤੀ ਤੇ ਘੱਲਿਆ, ਜਿਹਨੇ ਮੈਨੂੰ ਸਰੀਰ ਦਿੱਤਾ Gurleen Chopra ਦਾ, ਜਿਹਨੇ ਮੈਨੂੰ ਦੁੱਖ ਦੇ ਰਿਹਾ, ਜਿਹੜਾ ਮੈਨੂੰ ਉਦਾਸ ਕਰ ਰਿਹਾ, ਜਿਹੜਾ ਮੈਨੂੰ ਤੋੜ ਰਿਹਾ।
ਇਹ ਵੀ ਗੱਲ ਹੈ। ਹਾਂਜੀ। ਸ਼ਾਂਤੀ ਮਿਲ ਜੂ। ਹੂੰ ਹੂੰ।
ਦਿੱਤਾ ਤਾਂ ਸਭ ਕੁਝ ਉਹਨੇ ਹੀ ਹੈ ਨਾ।
ਹੂੰ ਹੂੰ।
ਉੱਥੇ ਮਾਂ ਕੀ ਕਰੇਗੀ ਮੇਰੀ ਵਿਚਾਰੀ ਆ ਕੇ?
ਹੂੰ ਹੂੰ।
ਮਾਂ ਵੀ ਤਾਂ ਇਨਸਾਨੀ ਰੂਪ 'ਚ ਹੀ ਹੈ ਨਾ।
ਬਿਲਕੁਲ।
ਤੇ ਮੈਂ ਕਿਉਂ ਨਾ ਉਸ ਆਲਮਾਈਟੀ, ਉਸ ਸੋਲ, ਉਸ ਨਾਟ ਸੋਲ, ਉਸ ਐਨਰਜੀ ਨਾਲ ਕਨੈਕਟ ਹੋਵਾਂ ਜਿਹਨੇ ਦੁੱਖ ਦਿੱਤੇ ਹੈ।
ਹੂੰ ਹੂੰ।
ਤੇ ਉਹੀ ਫਿਰ ਸਕਿੰਟਾਂ 'ਚ ਜਦੋਂ ਮੈਂ ਗੁਰਦੁਆਰਾ ਸਾਹਿਬ ਜਾਂਦੀ ਹਾਂ, ਪਾਠ ਕਰਦੀ ਹਾਂ, ਬਿਲਕੁਲ ਠੀਕ ਹੋ ਜਾਂਦੀ ਹਾਂ।
ਸ਼ਗੁਨ, ਫਿਰ ਦੂਸਰੀਆਂ ਮੂਵੀਜ਼ ਕਦੋਂ ਆ ਰਹੀਆਂ ਨੇ ਤੁਹਾਡੀਆਂ?
ਬਹੁਤ ਜਲਦੀ ਆ ਰਹੀਆਂ, ਹਿੰਦੀ ਆ ਰਹੀਆਂ, ਪੰਜਾਬੀ ਵੀ ਆ ਰਹੀਆਂ। ਜਿਵੇਂ ਹੁਣ ਮੈਂ ਕੱਲ੍ਹ ਰਾਤੀ ਵੀ 1:30-2 ਵਜੇ ਆਈ ਹਾਂ, ਮੇਰਾ ਸ਼ੂਟ ਸੀਗਾ ਮੰਡੀ ਗੋਬਿੰਦਗੜ੍ਹ ਪੰਜਾਬੀ movie the.
ਓਕੇ।
So you feel really good ਜਦੋਂ ਤੁਸੀਂ ਜਿਸ ਚੀਜ਼ ਨੂੰ ਚਾਹੁੰਦੇ ਹੋ, ਤੁਹਾਡਾ ਪੈਸ਼ਨ ਹੁੰਦਾ, ਜਦੋਂ ਤੁਸੀਂ ਉਹ ਕੰਮ ਕਰਦੇ ਹੋ ਤੇ ਤੁਹਾਡੀ ਰੂਹ ਨੂੰ ਖੁਸ਼ੀ ਮਿਲਦੀ ਹੈ, ਉੱਦਾਂ ਮੈਨੂੰ ਮਿਲਦੀ ਹੈ।
ਹੂੰ ਹੂੰ। ਜੋ ਤੁਹਾਡੀ ਮੂਵੀ ਆਈ ਪਹਿਲੀ, ਤੁਸੀਂ ਮਤਲਬ ਕਿਵੇਂ ਵੇਖੀ ਪਹਿਲਾਂ? ਅਸੀਂ ਵੇਖਦੇ ਹਾਂ ਥੀਏਟਰ 'ਚ ਵੇਖੀ, ਕਿਵੇਂ ਲੱਗਦਾ ਸੀ ਆਪਣੇ ਆਪ ਨੂੰ ਵੇਖ ਕੇ?
ਥੀਏਟਰ 'ਚ ਹੀ ਦੇਖੀ ਸੀ, ਹਾਂ, ਪ੍ਰੀਮੀਅਰ ਤੇ। ਵਧੀਆ ਵਧੀਆ ਲੱਗਦਾ ਸੀ ਇੰਨੀ ਵੱਡੀ ਸਕਰੀਨ ਤੇ ਦੇਖਣਾ ਔਰ ਇੰਨੇ ਲੋਕੀ ਬੈਠੇ ਹੈ, ਸਾਰੇ ਦੇਖ ਰਹੇ ਆ, ਤੁਹਾਨੂੰ ਐਪਰੀਸ਼ੀਏਟ ਕਰ ਰਹੇ ਕਿ ਹਾਂ, ਖੁਦ ਵੀ ਇੱਥੇ ਬੈਠੀ ਹਾਂ।
ਹਮ। ਤੇ ਮੈਂ ਖੁਦ ਵੀ ਇੱਥੇ ਬੈਠੀ ਹਾਂ ਨਾ, ਕਿਵੇਂ ਇਮੇਜਿਨ।
ਸੋ ਚੰਗਾ ਲੱਗਦਾ ਜਦੋਂ ਆਪਣੇ ਆਪ ਨੂੰ ਸਕਰੀਨ ਤੇ ਦੇਖਣਾ, ਜੋ ਤੁਹਾਡੇ ਮਾਪਿਓ ਦੇਖਦੇ ਆ, ਤੁਹਾਨੂੰ ਪ੍ਰਾਊਡ ਫੀਲ ਹੁੰਦਾ।
ਹੂੰ।
ਗੱਲ ਹੁੰਦੀ ਸੁਪਨਿਆਂ ਦੀ, ਜਦੋਂ ਤੁਹਾਡੇ ਸੁਪਨੇ ਤੁਹਾਡੀਆਂ ਅੱਖਾਂ ਮੂਹਰੇ ਸਾਕਾਰ ਹੁੰਦੇ ਆ, ਤੁਸੀਂ ਕੁਝ ਵੀ ਕਰਨਾ ਚਾਹੁੰਦੇ ਹੋ।
ਬਿਲਕੁਲ। ਹੂੰ।
ਮੰਨ ਲਓ ਹੁਣ ਕੋਈ ਅਮਰੀਕਾ ਜਾਣਾ ਚਾਹੁੰਦਾ, ਉਹਦਾ ਸੁਪਨਾ ਕੀ ਹੈ?
ਬਿਲਕੁਲ।
ਅਮਰੀਕਾ ਜਾਣਾ। ਤੇ ਜਦੋਂ ਉਹ ਬੈਠ ਕੇ ਫਲਾਈਟ ਵਿੱਚ ਅਮਰੀਕਾ ਜਾਏਗਾ, ਇਸ ਤੋਂ ਵੱਡਾ ਸੁਪਨਾ ਉਹਦੇ ਲਈ ਕੀ ਹੋਏਗਾ?
ਹੂੰ। ਬਿਲਕੁਲ।
ਕਿਸੇ ਦੀ ਹੈਗੀ ਕਿ ਮੈਂ ਆਸਟ੍ਰੇਲੀਆ ਜਾ ਕੇ ਨਰਸ ਦਾ ਕੰਮ ਕਰਨਾ, ਤੇ ਜਦੋਂ ਆਸਟ੍ਰੇਲੀਆ ਜਾ ਕੇ ਨਰਸ ਦਾ ਕੰਮ ਕਰੇਗੀ, ਉਹ ਸੁਪਨਾ।
ਹੂੰ।
ਜਦੋਂ ਵੀ ਕਿਸੇ ਇਨਸਾਨ ਦਾ ਕੋਈ ਸੁਪਨਾ ਖੁਸ਼ੀ ਮਿਲਦੀ ਹੈ, ਤੁਹਾਡੀਆਂ ਅੱਖਾਂ ਸਾਹਮਣੇ ਜੋ ਤੁਸੀਂ ਸੋਚਿਆ ਸੀ, ਕਦੀ ਡ੍ਰੀਮ ਲਿਆ ਸੀਗਾ, ਉਹ ਚੀਜ਼ਾਂ ਸਾਹਮਣੇ ਹੁੰਦੀਆਂ, ਇਸ ਤੋਂ ਵੱਡੀ ਖੁਸ਼ੀ ਕਿਸੇ ਨੂੰ ਵੀ ਨਹੀਂ ਹੁੰਦੀ।
ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਮਿਲ ਗਈ। ਹੂੰ। ਹੂੰ। ਬਿਲਕੁਲ ਬਿਲਕੁਲ। Thank you so much Shagun the, Gurleen Kaur ਦਾ, ਜਿਨ੍ਹਾਂ ਨੇ ਸਾਡੇ ਨਾਲ ਅੱਜ ਆਪਣੀ ਕੀਮਤੀ ਗੱਲਾਂ ਤੇ ਆਪਣੀ ਮੂਵੀਜ਼ ਬਾਰੇ, ਆਪਣੀ ਲਾਈਫ ਬਾਰੇ ਦੱਸਿਆ ਕਿ ਕਿਵੇਂ ਸਕਸੈਸ ਹੋਏ ਤੇ ਕਿੰਨੀਆਂ ਪ੍ਰੋਬਲਮਸ ਨੂੰ ਕ੍ਰੀਏਟ ਕਰਕੇ ਇੱਥੋਂ ਤੱਕ ਪਹੁੰਚੇ ਤੇ ਉਹਨਾਂ ਨੇ ਆਪਣੇ ਸੁਪਨਿਆਂ ਨੂੰ ਕਿਵੇਂ ਪੂਰਾ ਕੀਤਾ। Thank you so ਮੱਚ ਇਸ ਚੈਨਲ ਤੇ ਇਹਨਾਂ ਦਾ ਜੀ ਆਇਆਂ ਆਖਦੇ ਇੱਕ ਵਾਰ ਇਹਨਾਂ ਨੂੰ ਫਿਰ ਤੋਂ। Thank you so much ma'am.
ਸਤਿ ਸ਼੍ਰੀ ਅਕਾਲ ਜੀ। ਔਰ ਜਾਣ ਤੋਂ ਪਹਿਲਾਂ ਮੈਂ ਇਹੀ ਕਹਾਂਗੀ ਵੀ ਕਦੇ ਵੀ ਆਪਣੇ ਸੁਪਨੇ ਕਿਸੇ ਲਈ ਨਾ ਛੱਡੋ, ਆਪਣੇ ਤੇ ਯਕੀਨ ਰੱਖੋ, ਪਰਮਾਤਮਾ ਤੇ ਯਕੀਨ ਰੱਖੋ, ਅੰਮ੍ਰਿਤ ਵੇਲੇ ਨਾਲ ਜੁੜੋ ਔਰ ਤੁਸੀਂ ਦੇਖੋਗੇ ਵੱਡੀਆਂ ਵੱਡੀਆਂ ਜਿੰਨੀਆਂ ਵੀ ਪ੍ਰੋਬਲਮਸ ਹੈ ਸਾਰੀਆਂ ਛੋਟੀਆਂ ਹੋ ਜਾਣਗੀਆਂ।
Okay.
ਸਿਹਤ ਦਾ ਧਿਆਨ ਰੱਖਿਆ ਕਰੋ, ਸਿਹਤ ਬਹੁਤ ਜ਼ਰੂਰੀ ਹੈ। ਜਿਹਦੇ ਕੋਲ ਸਿਹਤ ਨਹੀਂ ਹੈ, ਲੱਖਾਂ ਦੇ ਗਹਿਣੇ ਪਾ ਲਓ, ਸੂਟ ਪਾ ਲਓ, ਕੁਝ ਵੀ ਨਹੀਂ ਜਚੂਗਾ।
ਬਿਲਕੁਲ।
ਜੇ ਸਿਹਤ ਚੰਗੀ ਹੈ, ਤੁਹਾਡਾ ਫੇਸ ਵਧੀਆ ਹੈ, ਤਾਂ ਹੀ ਇਹ ਸਾਨੂੰ ਲਾਈਫ ਇਹ ਅਸੀਂ ਇਹਨੂੰ ਇੰਜੋਏ ਕਰ ਸਕਦੇ ਹਾਂ, ਅਦਰਵਾਈਜ਼ ਅਸੀਂ ਕੁਝ ਵੀ ਇੰਜੋਏ ਨਹੀਂ ਕਰ ਸਕਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, thank you.
Thank you so much.